ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਨਾਮ ਦਾ ਟੌਪਿਕ ਪੜਾਂਗੇ। ਅੱਠਵੀਂ ਜਮਾਤ ਦੀ ਐਸਐਸਟੀ ਦਾ ਟਵੈਲਥ ਲੈਸਨ ਹੈਗਾ ਆ। ਇਸ ਤੋਂ ਪਹਿਲਾਂ ਆਪਾਂ ਜਿਓਗ੍ਰਾਫੀ ਪਲੱਸ ਕੁਝ ਹਿਸਟਰੀ ਦੀਆਂ ਕਲਾਸਿਸ ਲੈ ਚੁੱਕੇ ਹਾਂ ਲੈਸਨ ਨੰਬਰ ਗਿਆਰਾਂ ਤੱਕ, ਐਂਡ ਅੱਜ ਦੀ ਵੀਡੀਓ ਵਿੱਚ ਇਸ ਟੌਪਿਕ ਨੂੰ ਆਪਾਂ ਚੰਗੇ ਤਰੀਕੇ ਨਾਲ ਸਮਝਾਂਗੇ। P S TET, C TET ਦੀ ਤਿਆਰੀ ਕਰ ਰਹੇ ਸਟੂਡੈਂਟਸ ਵੀ ਇਸ ਵੀਡੀਓ ਨੂੰ ਦੇਖ ਸਕਦੇ ਨੇ। ਬਾਕੀ ਰਹਿੰਦੇ ਅੱਠਵੀਂ ਜਮਾਤ ਦੇ ਵਿਦਿਆਰਥੀ ਵੀ ਇਸ ਤੋਂ ਆਪਣੇ ਪੇਪਰਾਂ ਦੀ ਤਿਆਰੀ ਕਰ ਸਕਦੇ ਨੇ, ਕਿਉਂਕਿ ਜੇਕਰ ਤੁਹਾਡੀ ਸਮਝ ਵਧੇਗੀ, ਸਮਝ ਵਧਣ ਦੇ ਨਾਲ ਤੁਹਾਡੇ ਨੰਬਰ ਵੀ ਵਧਣਗੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਇਸ ਵੀਡੀਓ ਤੋਂ ਪਹਿਲਾਂ ਆਪਾਂ ਜਿੰਨੀਆਂ ਵੀ ਕਲਾਸਿਸ ਲਗਾਈਆਂ, ਜਿਹਦੇ ਵਿੱਚ ਆਪਾਂ ਸਮਝਿਆ ਸੀ ਕਿ ਅੰਗਰੇਜ਼ਾਂ ਨੇ ਕਿਵੇਂ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕੀਤੀ ਐਂਡ ਉਸ ਤੋਂ ਬਾਅਦ ਉਸ ਕੰਪਨੀ ਨੇ ਭਾਰਤ ਉੱਤੇ ਕਿਵੇਂ ਰਾਜ ਕੀਤਾ, ਉਹਦੇ ਮਾੜੇ ਨਤੀਜੇ ਬਾਰੇ ਵੀ ਆਪਾਂ ਸਮਝਿਆ ਸੀਗਾ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਸਮਝਾਂਗੇ, ਜਾਂ ਫਿਰ ਅੱਜ ਦੀ ਆਪਣੀ ਜਿਹੜੀ ਕਲਾਸ ਹੈਗੀ ਹੈ, ਕਿ ਇਹਦੇ ਵਿੱਚ ਜਦੋਂ ਅਠਾਰਾਂ ਸੌ ਸਤਵੰਜਾ ਈਸਵੀ ਦਾ ਜਿਹੜਾ ਵਿਦਰੋਹ ਹੈਗਾ ਸੀ ਅੰਗਰੇਜ਼ਾਂ ਖਿਲਾਫ, ਇਹ ਕਿਉਂ ਕੀਤਾ ਗਿਆ। ਇੱਕ ਟਾਈਮ ਇਹੋ ਜਿਹਾ ਜ਼ਰੂਰ ਆਉਂਦਾ ਆ ਜਦੋਂ ਤੁਸੀਂ ਲੋਕਾਂ ਦੁਆਰਾ ਪਰੇਸ਼ਾਨ ਕੀਤੇ ਜਾਣ ਤੇ ਵਿਰੋਧ ਕਰਨਾ ਸਟਾਰਟ ਕਰ ਦਿੰਦੇ ਹੋ। ਸੋ ਇਹੀ ਹਾਲ ਆਪਣੇ ਭਾਰਤੀਆਂ ਨਾਲ ਹੋਇਆ। ਭਾਰਤੀਆਂ ਨੂੰ ਬਹੁਤ ਜ਼ਿਆਦਾ ਜਦੋਂ ਲੁੱਟਿਆ ਜਾ ਰਿਹਾ ਸੀਗਾ, ਹੋਰ ਵੀ ਕਾਫੀ ਸਾਰੇ ਕਾਰਨ ਹੈਗੇ ਸੀਗੇ ਜਿਨ੍ਹਾਂ ਕਰਕੇ ਭਾਰਤ ਦੇ ਲੋਕਾਂ ਨੇ ਰਲ ਕੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਇਹਨਾਂ ਅੰਗਰੇਜ਼ਾਂ ਖਿਲਾਫ ਜੰਗ ਛੇੜ ਦਿੱਤੀ। ਇਸ ਕਰਕੇ ਇਤਿਹਾਸ ਦੇ ਵਿੱਚ ਕਾਫੀ ਸਾਰੇ ਇਤਿਹਾਸਕਾਰਾਂ ਦੁਆਰਾ ਅਠਾਰਾਂ ਸੌ ਸਤਵੰਜਾ ਈਸਵੀ ਦਾ ਜਿਹੜਾ ਵਿਦਰੋਹ ਹੈਗਾ ਆ, ਜਿਹੜਾ ਕਿ ਵੱਖ-ਵੱਖ ਹਿੱਸਿਆਂ ਵਿੱਚ ਫੈਲਿਆ ਸੀਗਾ ਅੰਗਰੇਜ਼ਾਂ ਦੇ ਵਿਰੁੱਧ, ਸੋ ਇਸ ਇਹਨੂੰ ਕਾਫੀ ਸਾਰੇ ਇਤਿਹਾਸਕਾਰਾਂ ਦੁਆਰਾ ਸੈਨਿਕ ਵਿਦਰੋਹ ਵੀ ਕਿਹਾ ਜਾਂਦਾ ਆ ਤੇ ਕੁਝ ਇਤਿਹਾਸਕਾਰ ਇਸ ਵਿਦਰੋਹ ਨੂੰ ਸੁਤੰਤਰਤਾ ਦਾ ਕਹਿ ਸਕਦੇ ਹਾਂ ਪਹਿਲੀ ਲੜਾਈ ਵੀ ਕਹਿੰਦੇ ਆ। ਸੋ ਇਸ ਵਿਦਰੋਹ ਕਾਰਨ ਹੀ ਆਜ਼ਾਦੀ ਦਾ ਜਿਹੜਾ ਸੰਘਰਸ਼ ਹੈਗਾ ਆ, ਉਹਨੂੰ ਜ਼ਿਆਦਾ ਮੋਟੀਵੇਸ਼ਨ ਮਿਲੀ, ਉਤਸ਼ਾਹਿਤ ਕੀਤਾ, ਜਿਹਦੇ ਕਰਕੇ ਫਿਊਚਰ ਦੇ ਵਿੱਚ ਲੋਕਾਂ ਨੇ ਹੋਰ ਜ਼ਿਆਦਾ ਸਖਤ ਤਰੀਕੇ ਨਾਲ ਇਹਨਾਂ ਅੰਗਰੇਜ਼ਾਂ ਦਾ ਵਿਦਰੋਹ ਕੀਤਾ ਸੀਗਾ। ਵੈਸੇ ਸੈਨਿਕ ਵਿਦਰੋਹ ਵੀ ਇਸ ਵਿਦਰੋਹ ਨੂੰ ਕਿਹਾ ਜਾਂਦਾ। ਸੈਨਿਕ ਵਿਦਰੋਹ ਜਦੋਂ ਸੈਨਿਕ ਇਕੱਠੇ ਹੋ ਕੇ ਸੈਨਿਕ ਅਫਸਰਾਂ ਦਾ ਹੁਕਮ ਮੰਨਣ ਤੋਂ ਇਨਕਾਰ ਕਰ ਦਿੰਦੇ ਨੇ, ਇਹਨੂੰ ਤੁਸੀਂ ਸੈਨਿਕ ਵਿਦਰੋਹ ਕਹਿੰਦੇ ਹੋ। ਕਾਰਨ ਕੀ ਸੀਗੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੇ? ਸੋ ਇਹਦੇ ਕਾਫੀ ਸਾਰੇ ਕਾਰਨ ਹੈਗੇ ਆ, ਜਿਹਦੇ ਵਿੱਚ ਰਾਜਨੀਤਿਕ, ਸਮਾਜਿਕ, ਆਰਥਿਕ, ਧਾਰਮਿਕ ਅਤੇ ਸੈਨਿਕ ਕਾਰਨ ਜ਼ਿਆਦਾ ਮਹੱਤਵਪੂਰਨ ਹੈਗੇ ਆ। ਇਹਨਾਂ ਨੂੰ ਆਪਾਂ ਡਿਟੇਲ ਵਿੱਚ ਸਮਝ ਲੈਂਦੇ ਹਾਂ ਕਿ ਰਾਜਨੀਤਿਕ ਕਾਰਨ ਕੀ ਹੈਗੇ ਸੀ। ਸਭ ਤੋਂ ਪਹਿਲਾ ਪੁਆਇੰਟ ਹੈਗਾ ਆ ਕਿ ਨਾਨਾ ਸਾਹਿਬ ਦੀ ਪੈਨਸ਼ਨ ਬੰਦ ਕਰ ਦਿੱਤੀ ਗਈ ਸੀਗੀ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਪੇਸ਼ਵਾ ਬਾਜੀ ਰਾਵ ਦੂਸਰੇ ਦੀ ਮੌਤ ਹੋ ਗਈ।
ਪਰੰਤੂ ਉਸ ਦੀ ਮੌਤ ਤੋਂ ਬਾਅਦ ਜਦ ਨਾਨਾ ਸਾਹਿਬ ਉਸ ਦੇ ਉੱਤਰਾਧਿਕਾਰੀ ਬਣੇ ਤਾਂ ਲਾਰਡ ਡਲਹੌਜੀ ਨੇ ਉਸ ਦੀ ਪੈਨਸ਼ਨ ਬੰਦ ਕਰ ਦਿੱਤੀ। ਸੋ ਇਹਦਾ ਗੁੱਸਾ ਜਿਹੜਾ ਸੀਗਾ ਨਾਨਾ ਸਾਹਿਬ ਨੇ ਅੰਗਰੇਜ਼ਾਂ ਦੇ ਵਿਰੁੱਧ ਹੋ ਕੇ ਕੀਤਾ। ਇਸ ਤੋਂ ਬਾਅਦ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਨਾਲ ਬਹੁਤ ਜ਼ਿਆਦਾ ਬੁਰਾ ਵਿਵਹਾਰ ਕੀਤਾ ਗਿਆ ਕਿ ਅੰਗਰੇਜ਼ਾਂ ਨੇ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਨੂੰ ਕਹਿ ਦਿੱਤਾ ਕਿ ਉਸ ਦੀ ਮੌਤ ਪਿੱਛੋਂ ਲਾਲ ਕਿਲ੍ਹੇ ਤੇ ਕਬਜ਼ਾ ਕਰ ਲਿਆ ਜਾਵੇਗਾ, ਤੇ ਬਹਾਦਰ ਸ਼ਾਹ ਜ਼ਫਰ ਨੂੰ ਵੀ ਇਹਨੂੰ ਆਪਣਾ ਅਪਮਾਨ ਸਮਝਿਆ ਕਿ ਯਾਰ ਇਹ ਤਾਂ ਬੜੀ ਗਲਤ ਗੱਲ ਮੈਨੂੰ ਕਹਿ ਗਏ ਆ, ਅਤੇ ਅੰਗਰੇਜ਼ਾਂ ਦੇ ਵਿੱਚ ਉਹਨੇ ਸਹੁੰ ਖਾਧੀ ਕਿ ਵੀ ਮੈਂ ਅੰਗਰੇਜ਼ਾਂ ਨੂੰ ਭਾਰਤ ਵਿੱਚੋਂ ਖਤਮ ਕਰ ਦੇਣਾ ਆ। ਉਸ ਤੋਂ ਬਾਅਦ ਜਿਹੜਾ ਤੀਸਰਾ ਪੁਆਇੰਟ ਹੈਗਾ ਆ, ਲਾਰਡ ਡਲਹੌਜੀ ਦੁਆਰਾ ਲੈਪਸ ਦੀ ਨੀਤੀ ਅਪਣਾਉਣਾ। ਪ੍ਰੀਵੀਅਸ ਚੈਪਟਰ ਦੇ ਵਿੱਚ ਮੈਂ ਤੁਹਾਨੂੰ ਸਮਝਾਇਆ ਸੀਗਾ ਕਿ ਲੈਪਸ ਦੀ ਨੀਤੀ ਤਹਿਤ ਮੰਨ ਲਓ ਕਿਸੇ ਸ਼ਾਸਕ ਦੀ ਸੰਤਾਨ ਨਹੀਂ ਹੈਗੀ, ਕੋਈ ਬੱਚਾ ਨਹੀਂ ਹੈਗਾ, ਤਾਂ ਉਸ ਦੁਆਰਾ ਗੋਦ ਲਏ ਗਏ ਪੁੱਤਰ ਨੂੰ ਵੀ ਰਾਜ ਦਾ ਜਿਹੜਾ ਅਧਿਕਾਰੀ ਹੈਗਾ ਜਾਂ ਉੱਤਰਾਧਿਕਾਰੀ ਨਹੀਂ ਮੰਨਿਆ ਜਾ ਸਕਦਾ। ਐਂਡ ਇਸ ਨੀਤੀ ਨੂੰ ਲੈ ਕੇ ਕੌਣ ਆਇਆ ਸੀਗਾ? ਕਹਿ ਸਕਦੇ ਹਾਂ ਲਾਰਡ ਡਲਹੌਜੀ ਦੀ ਲੈਪਸ ਦੀ ਨੀਤੀ ਅਨੁਸਾਰ ਜੇਕਰ ਕਿਸੇ ਰਾਜ ਦੇ ਸ਼ਾਸਕ ਸੰਤਾਨਹੀਣ ਜਾਂ ਫਿਰ ਮਰ ਜਾਂਦਾ ਆ ਉਹਦਾ ਬੱਚਾ, ਤਾਂ ਉਸ ਦੁਆਰਾ ਗੋਦ ਲਏ ਗਏ ਪੁੱਤਰ ਨੂੰ ਰਾਜ ਦਾ ਉੱਤਰਾਧਿਕਾਰੀ ਨਹੀਂ ਮੰਨਿਆ ਜਾਵੇਗਾ। ਸੋ ਲਾਰਡ ਡਲਹੌਜੀ ਨੇ ਲੈਪਸ ਦੀ ਨੀਤੀ ਅਨੁਸਾਰ ਸੰਬਲਪੁਰ, ਝਾਂਸੀ, ਨਾਗਪੁਰ, ਉਦੈਪੁਰ ਇਹਨਾਂ ਸਾਰੀਆਂ ਰਿਆਸਤਾਂ ਨੂੰ ਕਬਜ਼ੇ ਵਿੱਚ ਲੈ ਲਿਆ ਸੀ ਤੇ ਰਿਆਸਤਾਂ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਜਦੋਂ ਮਿਲਾ ਲੈਂਦੇ ਸੀਗੇ, ਸੋ ਇਹਨਾਂ ਰਿਆਸਤਾਂ ਦੇ ਜਿੰਨੇ ਵੀ ਰਾਜਾ ਸੀਗੇ ਜਾਂ ਫਿਰ ਜਿੰਨੇ ਵੀ ਲੋਕ ਸੀਗੇ ਜਿਹੜੇ ਕਿ ਉੱਥੇ ਸ਼ਾਸਨ ਕਰ ਰਹੇ ਸੀਗੇ, ਉਹਨਾਂ ਸਾਰਿਆਂ ਨੇ ਅੰਗਰੇਜ਼ੀ ਰਾਜ ਵਿਰੁੱਧ ਵਿਦਰੋਹ ਵਿੱਚ ਭਾਗ ਲਿਆ ਸੀਗਾ। ਤੇ ਚੌਥਾ ਪੁਆਇੰਟ ਹੈਗਾ ਅਵਧ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਮਿਲਾਉਣਾ। ਅਵਧ ਦੀ ਰਿਆਸਤ ਬਹੁਤ ਹੀ ਖੁਸ਼ਹਾਲ ਹੈਗੀ ਸੀ ਤੇ ਇਸ ਕਰਕੇ ਲਾਰਡ ਡਲਹੌਜੀ ਨੇ ਅਵਧ ਵਿੱਚ ਭੈੜੇ ਸ਼ਾਸਨ, ਕਿ ਬਈ ਇੱਥੇ ਦਾ ਜਿਹੜਾ ਸ਼ਾਸਕ ਹੈਗਾ ਆ ਵੀ ਸ਼ਾਸਨ ਪ੍ਰਬੰਧ ਵਧੀਆ ਤਰੀਕੇ ਨਾਲ ਨਹੀਂ ਚਲਾ ਪਾ ਰਿਹਾ, ਸੋ ਇਹ ਦੋਸ਼ ਲਗਾ ਦਿੱਤਾ ਤੇ ਅੰਗਰੇਜ਼ੀ ਸਾਮਰਾਜ ਵਿੱਚ ਸ਼ਾਮਿਲ ਕਰ ਲਿਆ। ਸੋ ਅਵਧ ਦੇ ਨਵਾਬ ਵਾਜਿਦ ਅਲੀ ਸ਼ਾਹ ਨੇ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਕਰ ਦਿੱਤਾ। ਸਮਾਜਿਕ ਤੇ ਧਾਰਮਿਕ ਕਾਰਨ, ਸਮਾਜਿਕ ਅਤੇ ਧਾਰਮਿਕ ਕਾਰਨ ਬਾਰੇ ਵੀ ਸਮਝ ਲਓ। ਸਮਾਜਿਕ ਤੇ ਧਾਰਮਿਕ ਰਸਮਾਂ ਵਿੱਚ ਦਖਲ ਅੰਦਾਜ਼ੀ, ਕਿ ਅੰਗਰੇਜ਼ਾਂ ਦੁਆਰਾ ਕੁਝ ਇਹੋ ਜਿਹੇ ਸਟੈਪ ਲਏ ਗਏ ਜਿਹੜੇ ਕਿ ਭਾਰਤੀਆਂ ਵੱਲੋਂ ਮੰਨਿਆ ਗਿਆ ਕਿ ਸਾਡੇ ਧਾਰਮਿਕ ਮਸਲਿਆਂ ਵਿੱਚ ਦਖਲ ਅੰਦਾਜ਼ੀ ਦਿੱਤੀ ਜਾ ਰਹੀ ਹੈ। ਸੋ ਜਿਵੇਂ ਕਿ ਅੰਗਰੇਜ਼ੀ ਗਵਰਨਰ ਜਨਰਲਾਂ ਲਾਰਡ ਵਿਲੀਅਮ ਬੈਂਟਿੰਗ ਅਤੇ ਲਾਰਡ ਡਲਹੌਜੀ ਨੇ ਭਾਰਤੀ ਸਮਾਜ ਵਿੱਚ ਕਾਫੀ ਸੁਧਾਰ ਵੀ ਕੀਤੇ, ਜਿਵੇਂ ਕਿ ਸਤੀ ਪ੍ਰਥਾ। ਸਤੀ ਪ੍ਰਥਾ ਕੀ ਹੈ ਜੀ? ਜਦੋਂ ਮੰਨ ਲਓ ਕਿਸੇ ਫੀਮੇਲ ਦਾ ਹਸਬੈਂਡ ਮਰ ਗਿਆ ਤਾਂ ਉਹਨੂੰ ਜਿਉਂਦਾ ਸਾੜ ਦਿੱਤਾ ਜਾਂਦਾ ਸੀਗਾ, ਅੱਗ ਉੱਤੇ ਬੈਠਣ ਲਈ ਕਹਿ ਦਿੱਤਾ ਜਾਂਦਾ ਸੀਗਾ। ਸੋ ਇਹਨੂੰ ਕਹਿੰਦੇ ਆ ਜੀ ਸਤੀ ਪ੍ਰਥਾ।
ਕੰਨਿਆ ਹੱਤਿਆ ਜਿਹੜੀ ਹੁੰਦੀ ਹੈ, ਸਤੀ ਪ੍ਰਥਾ ਤੇ ਕੰਨਿਆ ਹੱਤਿਆ ਨੂੰ ਗੈਰ ਕਾਨੂੰਨੀ ਘੋਸ਼ਿਤ ਕਰਤਾ ਸੀਗਾ ਇਹਨਾਂ ਅੰਗਰੇਜ਼ਾਂ ਨੇ। ਮਤਲਬ ਹੈਗਾ ਤਾਂ ਚਲੋ ਇੱਕ ਤਰ੍ਹਾਂ ਦਾ ਸੁਧਾਰ ਹੀ ਸੀ, ਪਰ ਭਾਰਤੀ ਲੋਕਾਂ ਨੇ ਇਹਨੂੰ ਇਸ ਤਰ੍ਹਾਂ ਵੇਖਿਆ ਕਿ ਸਾਡੇ ਧਾਰਮਿਕ ਰੀਤੀ ਰਿਵਾਜਾਂ ਵਿੱਚ ਦਖਲ ਅੰਦਾਜ਼ੀ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੇ ਵਿਧਵਾ ਪੁਨਰ ਵਿਵਾਹ ਦੀ ਵੀ ਵਿਆਹ ਦੀ ਵੀ ਆਗਿਆ ਦੇ ਦਿੱਤੀ ਸੀਗੀ। ਮੰਨ ਲਓ ਵੀ ਕਿਸੇ ਘਰਵਾਲੀ ਦਾ ਹਸਬੈਂਡ ਮਰ ਗਿਆ ਤੇ ਉਹ ਵਿਆਹ ਨਹੀਂ ਕਰਵਾ ਸਕਦੀ ਸੀਗੀ ਭਾਰਤੀ ਲੋਕਾਂ ਦੇ ਅਕੋਰਡਿੰਗ, ਬਟ ਉਹਨਾਂ ਨੇ ਕਿਹਾ ਕਿ ਨਹੀਂ ਕਰਵਾ ਸਕਦੀ ਹੈ। ਇਹਨਾਂ ਨੇ ਨਵੇਂ ਕਾਨੂੰਨ ਲਿਆਂਦੇ। ਸੋ ਇਸ ਅਕੋਰਡਿੰਗ ਵਿਧਵਾ ਵੀ ਪੁਨਰ ਵਿਆਹ ਕਰਵਾ ਸਕਦੀ ਸੀਗੀ ਤੇ ਜਾਤ ਪਾਤ ਅਤੇ ਛੂਆਛੂਤ ਦੀ ਵੀ ਮਨਾਹੀ ਕੀਤੀ, ਕਿ ਭਾਵ ਤੇ ਅੱਜ ਦੇ ਟਾਈਮ ਵਿੱਚ, ਮਤਲਬ ਉਸ ਟਾਈਮ ਦੇ ਵਿੱਚ ਜਾਤ ਪਾਤ ਕਾਫੀ ਜ਼ਿਆਦਾ ਵੇਖਣ ਨੂੰ ਮਿਲਦੀ ਸੀਗੀ, ਬਟ ਅੰਗਰੇਜ਼ਾਂ ਨੇ ਕਿਹਾ ਕਿ ਬਈ ਜਾਤ ਪਾਤ, ਛੂਆਛੂਤ ਇਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਭੇਦਭਾਵ ਕਿਸੇ ਨੇ ਨਹੀਂ ਕਰਨਾ। ਸੋ ਇਹਨਾਂ ਸਾਰੇ ਰੀਜ਼ਨਸ ਕਰਕੇ ਜਿਹੜੇ ਭਾਰਤੀ ਲੋਕ ਸੀ, ਉਹਨਾਂ ਨੇ ਸਮਝਿਆ ਕਿ ਵੀ ਇਹ ਸਾਡੇ ਧਰਮ ਨਾਲ ਛੇੜਛਾੜ ਛੇੜਛਾੜ ਕਰ ਰਹੇ ਆ ਤੇ ਅੰਗਰੇਜ਼ਾਂ ਨੇ ਦਖਲ ਅੰਦਾਜ਼ੀ ਦੇ ਰਹੇ ਆ। ਇਸ ਕਰਕੇ ਭਾਰਤੀ ਲੋਕ ਅੰਗਰੇਜ਼ੀ ਸਾਮਰਾਜ ਦੇ ਖਿਲਾਫ ਹੋ ਗਏ ਸੀ। ਇਸ ਤੋਂ ਬਾਅਦ ਈਸਾਈ ਧਰਮ ਦਾ ਪ੍ਰਚਾਰ, ਕ੍ਰਿਸਚਨ ਧਰਮ ਦਾ ਪ੍ਰਚਾਰ। ਇੱਥੇ ਗੱਲ ਕੀਤੀ ਜਾ ਰਹੀ ਹੈ ਕਿ ਭਾਰਤ ਵਿੱਚ ਅੰਗਰੇਜ਼ੀ ਸਾਮਰਾਜ ਵਿੱਚ ਸਮੇਂ ਕਾਫੀ ਗਿਣਤੀ ਵਿੱਚ ਈਸਾਈ ਪਾਦਰੀ ਭਾਰਤ ਵਿੱਚ ਆਏ। ਇਹ ਗੱਲ ਸਾਰਿਆਂ ਨੂੰ ਪਤਾ। ਲੋਕਾਂ ਨੂੰ ਵੱਡੀਆਂ ਵੱਡੀਆਂ ਜਾਇਦਾਦਾਂ, ਇਨਾਮ, ਉੱਚੀਆਂ ਨੌਕਰੀਆਂ ਦਾ ਲਾਲਚ ਦੇ ਕੇ ਈਸਾਈ ਧਰਮ ਅਪਣਾਉਣ ਲਈ ਪ੍ਰਚਾਰ ਕਰਦੇ ਸੀਗੇ। ਉਹ ਹਿੰਦੂ ਅਤੇ ਇਸਲਾਮ ਧਰਮ ਦਾ ਵੀ ਅਪਮਾਨ ਕਰਦੇ ਸੀਗੇ। ਇਸ ਲਈ ਭਾਰਤੀਆਂ ਨੇ ਆਪਣੇ ਧਰਮ ਦੀ ਰੱਖਿਆ ਕਰਨ ਲਈ ਅੰਗਰੇਜ਼ਾਂ ਵਿਰੁੱਧ ਕੀ ਕਰਤਾ? ਵਿਦਰੋਹ ਕਰ ਦਿੱਤਾ। ਤੇ ਅਗਲਾ ਪੁਆਇੰਟ ਹੈਗਾ ਭਾਰਤੀ ਲੋਕਾਂ ਨਾਲ ਭੈੜਾ ਵਰਤਾਅ ਵੀ, ਬੈਡ ਬਿਹੇਵੀਅਰ, ਕਿ ਅੰਗਰੇਜ਼ ਕੀ ਕਰਦੇ ਸੀਗੇ? ਭਾਰਤੀ ਲੋਕਾਂ ਨਾਲ ਵੀ ਬੁਰਾ ਵਰਤਾਓ ਕਰਦੇ ਸੀਗੇ। ਉਹਨਾਂ ਨੇ ਭਾਰਤੀ ਲੋਕਾਂ ਤੇ ਕਈ ਪਾਬੰਦੀਆਂ ਵੀ ਲਗਾਈਆਂ ਸੀਗੀਆਂ, ਜਿਵੇਂ ਕਿ ਹੋਟਲਾਂ, ਸਿਨੇਮਾ ਘਰਾਂ ਅਤੇ ਜਨਤਕ ਥਾਵਾਂ, ਪਬਲਿਕ ਪਲੇਸਿਸ ਉੱਤੇ ਭਾਰਤੀਆਂ ਨਾਲ ਭੇਦਭਾਵ ਕੀਤਾ ਜਾਂਦਾ ਸੀਗਾ ਐਂਡ ਕਈ ਵਾਰ ਆਪੱਤੀਜਨਕ ਸ਼ਬਦਾਵਲੀ ਵੀ ਵਰਤੀ ਜਾਂਦੀ ਸੀਗੀ ਭਾਰਤੀਆਂ ਲਈ। ਸੋ ਇਸ ਕਰਕੇ ਭਾਰਤੀਆਂ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਸ਼ੁਰੂ ਕਰਤਾ ਸੀਗਾ। ਆਰਥਿਕ ਕਾਰਨ ਕੀ ਸੀ? ਆਰਥਿਕ ਕਾਰਨ ਦੀ ਜੇਕਰ ਆਪਾਂ ਪਹਿਲੇ ਪੁਆਇੰਟ ਦੀ ਗੱਲ ਕਰਦੇ ਹਾਂ, ਭਾਰਤੀ ਉਦਯੋਗ ਅਤੇ ਵਪਾਰ ਦਾ ਖਾਤਮਾ। ਅੰਗਰੇਜ਼ ਭਾਰਤ ਵਿੱਚ ਵਪਾਰ ਕਰਨ ਲਈ ਆਏ ਸੀਗੇ। ਉਹ ਭਾਰਤ ਵਿੱਚ ਕੱਚਾ ਮਾਲ, ਕਪਾਹ, ਪਟਸਨ ਆਦਿ ਸਸਤੇ ਰੇਟਾਂ 'ਤੇ ਖਰੀਦ ਕੇ ਲੈ ਜਾਂਦੇ ਸੀਗੇ ਤੇ ਇੰਗਲੈਂਡ ਭੇਜ ਦਿੰਦੇ ਸੀ। ਇੰਗਲੈਂਡ ਭੇਜਤਾ ਤੇ ਉੱਥੇ ਦੀਆਂ ਜਿਹੜੀਆਂ ਫੈਕਟਰੀਆਂ ਸੀਗੀਆਂ, ਕਾਰਖਾਨੇ ਸੀਗੇ, ਉੱਥੇ ਉਹ ਮਾਲ ਜਿਹੜਾ ਤਿਆਰ ਹੈਗਾ ਆ, ਫਾਈਨਲ ਗੁੱਡ ਹੈ ਵੀ ਪੱਕਾ ਮਾਲ ਤਿਆਰ ਹੋ ਕੇ ਭਾਰਤ ਲਿਆ ਕੇ ਵੀ ਮਹਿੰਗੇ ਰੇਟ 'ਤੇ ਚੀਜ਼ ਵੇਚਦੇ ਸੀਗੇ। ਮੰਨ ਲਓ ਕਿ ਭਾਰਤ ਦੇ ਵਿੱਚੋਂ ਉਹ ਪਟਸਨ ਲੈ ਗਏ, ਕਪਾਹ ਲੈ ਗਏ ਤੇ ਉਹਦਾ ਉਹਨੂੰ ਇੰਗਲੈਂਡ ਲਿਜਾ ਕੇ ਵਧੀਆ ਕੱਪੜਾ ਬਣਾ ਕੇ ਭਾਰਤ ਵਿੱਚ ਜ਼ਿਆਦਾ ਪੈਸਿਆਂ 'ਤੇ ਵੇਚਦੇ ਸੀਗੇ। ਸੋ ਇਹਦੇ ਨਾਲ ਹੋਊਗਾ ਕੀ? ਇਹਦੇ ਨਾਲ ਅੰਗਰੇਜ਼ਾਂ ਨੇ ਭਾਰਤੀ ਉਦਯੋਗ 'ਤੇ ਕਈ ਤਰ੍ਹਾਂ ਦੇ ਪ੍ਰਬੰਧ ਵੀ ਪਾਬੰਦੀਆਂ ਵੀ ਲਗਾਈਆਂ ਸੀਗੀਆਂ ਕਿ ਜਿਹਦੇ ਨਾਲ ਆਪਣੇ ਭਾਰਤੀ ਉਦਯੋਗਾਂ ਦਾ ਨੁਕਸਾਨ ਹੋ ਰਿਹਾ ਸੀਗਾ ਕਾਫੀ। ਸੋ ਇਹ ਗੱਲ ਕਹਿ ਸਕਦੇ ਹਾਂ ਕਿ ਭਾਰਤੀ ਉਦਯੋਗ ਨਸ਼ਟ ਹੋ ਗਏ ਜਾਂ ਫਿਰ ਵਪਾਰ ਹੌਲੀ ਹੌਲੀ ਨਸ਼ਟ ਹੋ ਗਿਆ, ਤਬਾਹ ਹੋ ਗਿਆ। ਇਸ ਕਰਕੇ ਭਾਰਤੀ ਲੋਕ ਅੰਗਰੇਜ਼ਾਂ ਦੇ ਵਿਰੁੱਧ ਹੋ ਗਏ, ਕਿਉਂਕਿ ਜਦੋਂ ਭਾਰਤ ਵਿੱਚ ਕੰਮ ਨਾ ਹੋਊਗਾ, ਕਿਉਂਕਿ ਕੱਚਾ ਮਾਲ ਵੀ ਸਾਰਾ ਲੈ ਕੇ ਜਾ ਰਹੇ ਆ। ਆਪਣੇ ਭਾਰਤ ਦੇਸ਼ ਵਿੱਚ ਵੀ ਉਹਨਾਂ ਨੇ ਪਾਬੰਦੀਆਂ ਲਗਾਈਆਂ ਹੋਈਆਂ ਉਦਯੋਗਾਂ ਦੇ ਉੱਤੇ। ਸੋ ਜਿਹੜੇ ਲੋਕ ਪਹਿਲਾਂ ਕੰਮ ਕਰ ਰਹੇ ਸੀਗੇ, ਜਿਨ੍ਹਾਂ ਨੇ ਲਘੂ ਉਦਯੋਗਾਂ ਵਿੱਚ ਆਲਰੇਡੀ ਕੰਮ ਕਰ ਰਹੇ ਸੀਗੇ, ਸੋ ਉਹਨਾਂ ਦਾ ਕੰਮ ਤਾਂ ਤਬਾਹ ਹੋ ਗਿਆ, ਉਹ ਲੋਕ ਬੇਘਰ ਹੋ ਗਏ। ਅੱਗੇ ਵੇਖੋ, ਨੌਕਰੀਆਂ ਵਿੱਚ ਅਸਮਾਨਤਾ। ਅੰਗਰੇਜ਼ੀ ਰਾਜ ਸਮੇਂ ਪੜ੍ਹੇ ਲਿਖੇ ਭਾਰਤੀਆਂ ਨੂੰ ਉੱਚ ਅਹੁਦਿਆਂ ਤੇ ਨਹੀਂ ਲਗਾਇਆ ਜਾਂਦਾ ਸੀਗਾ, ਉਹਨਾਂ ਨੂੰ ਕੇਵਲ ਛੋਟੇ ਅਹੁਦਿਆਂ ਤੇ ਹੀ ਨਿਯੁਕਤ ਕੀਤਾ ਜਾਂਦਾ ਸੀ। ਭਾਰਤੀ ਕਰਮਚਾਰੀਆਂ ਨੂੰ ਅੰਗਰੇਜ਼ੀ ਕਰਮਚਾਰੀ ਨਾਲੋਂ ਘੱਟ ਤਨਖਾਹ ਦਿੱਤੀ ਜਾਂਦੀ ਸੀਗੀ। ਤੇ ਪਿਛਲੀ ਵੀਡੀਓਜ਼ ਦੇ ਵਿੱਚ ਆਪਾਂ ਇਹ ਵੀ ਸਮਝਿਆ ਸੀਗਾ ਕਿ ਵੱਧ ਤੋਂ ਵੱਧ ਸੂਬੇਦਾਰ ਦੀ ਪਦਵੀ ਤੱਕ ਹੀ ਉਹਨੂੰ ਰੱਖਿਆ ਜਾਂਦਾ ਸੀਗਾ, ਉਸ ਤੋਂ ਬਾਅਦ ਨਹੀਂ ਉੱਤੇ ਜਾ ਸਕਦਾ ਸੀਗਾ। ਇਸ ਲਈ ਭਾਰਤੀ ਲੋਕ ਅੰਗਰੇਜ਼ਾਂ ਵਿਰੁੱਧ ਵਿਦਰੋਹ ਕਰਨ ਲਈ ਤਿਆਰ ਹੋ ਗਏ ਸੀ। ਜ਼ਿਮੀਂਦਾਰਾਂ ਦੀ ਬੁਰੀ ਹਾਲਤ। ਲਾਰਡ ਵਿਲੀਅਮ ਬੈਂਟਿਕ ਨੇ ਕਰ ਮੁਕਤ ਜ਼ਮੀਨਾਂ ਤੇ ਮੁੜ ਕਰ ਲਗਾ ਦਿੱਤਾ, ਵੀ ਜਿੱਥੇ ਟੈਕਸ ਨਹੀਂ ਲੱਗਦਾ ਸੀਗਾ ਉਹਦੇ ਤੇ ਵੀ ਉਹਨੇ ਲਗਾਨ ਵਸੂਲਣਾ ਸ਼ੁਰੂ ਕਰਤਾ, ਜਿਹੜੀਆਂ ਕਿ ਬਾਦਸ਼ਾਹ ਦੁਆਰਾ ਰਾਜ ਦੇ ਜਾਗੀਰਦਾਰਾਂ ਨੂੰ ਇਨਾਮ ਵਜੋਂ ਦਿੱਤੀਆਂ ਗਈਆਂ ਸਨ। ਸੋ ਲਗਾਨ ਦੀ ਦਰ ਵਿੱਚ ਪਹਿਲਾਂ ਨਾਲੋਂ ਵਾਧਾ ਕੀਤਾ ਗਿਆ। ਸਰਕਾਰੀ ਕਰਮਚਾਰੀ ਭੂਮੀ ਲਗਾਨ ਇਕੱਠਾ ਕਰਨ ਸਮੇਂ ਜ਼ਿਮੀਂਦਾਰਾਂ ਦਾ ਕਈ ਤਰ੍ਹਾਂ ਨਾਲ ਸ਼ੋਸ਼ਣ ਕਰਦੇ ਸੀਗੇ। ਸੋ ਇਸ ਲਈ ਜ਼ਿਮੀਂਦਾਰਾਂ ਨੇ ਅਠਾਰਾਂ ਸੌ ਸਤਵੰਜਾ ਈਸਵੀ ਈਸਵੀ ਦੇ ਵਿਦਰੋਹ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ। ਸੈਨਿਕ ਕਾਰਨ ਕੀ ਸੀ ਜੀ? ਭਾਰਤੀ ਸੈਨਿਕਾਂ ਨੂੰ ਅੰਗਰੇਜ਼ੀ ਸੈਨਿਕਾਂ ਨਾਲੋਂ ਘੱਟ ਤਨਖਾਹ ਦਿੱਤੀ ਜਾਂਦੀ ਸੀਗੀ। ਭਾਰਤੀ ਸੈਨਿਕ ਵੱਧ ਤੋਂ ਵੱਧ ਸੂਬੇਦਾਰ ਦੇ ਅਹੁਦੇ ਤੱਕ ਹੀ ਤਰੱਕੀ ਕਰ ਸਕਦਾ ਸੀਗਾ। ਅਠਾਰਾਂ ਸੌ ਛਪੰਜਾ ਈਸਵੀ ਵਿੱਚ ਲਾਰਡ ਕੈਨਿੰਗ ਨੇ ਇੱਕ ਐਕਟ ਪਾਸ ਕੀਤਾ, ਜਿਸ ਅਨੁਸਾਰ ਭਾਰਤੀ ਸੈਨਿਕਾਂ ਨੂੰ ਯੁੱਧ ਵਿੱਚ ਭਾਗ ਲੈਣ ਵਾਲੇ ਲੈਣ ਲਈ ਸਮੁੰਦਰ ਪਾਰ ਕਰਕੇ ਕਿਸੇ ਸਥਾਨ ਉੱਤੇ ਭੇਜਿਆ ਜਾ ਸਕਦਾ ਸੀਗਾ। ਪਰ ਭਾਰਤੀ ਲੋਕ ਉਦੋਂ ਕੀ ਸਮਝਦੇ ਸੀਗੇ ਕਿ ਸਮੁੰਦਰ ਪਾਰ ਕਰਨਾ ਮਤਲਬ ਆਪਦਾ ਧਰਮ ਭ੍ਰਸ਼ਟ ਕਰਨਾ। ਸੋ ਇਹਦਾ ਮਤਲਬ ਇਹ ਹੋ ਗਿਆ ਕਿ ਉਹਨਾਂ ਦੇ ਧਰਮ ਦੇ ਵਿਰੁੱਧ ਸੀਗਾ ਜੇਕਰ ਉਹ ਸਮੁੰਦਰ ਪਾਰ ਕਰਦੇ ਸੀਗੇ, ਤੇ ਦੂਸਰੇ ਦੇਸ਼ਾਂ ਵਿੱਚ ਮੌਸਮ ਅਤੇ ਕਠਿਨਾਈਆਂ ਤੋਂ ਵੀ ਡਰਦੇ ਸੀਗੇ। ਸੋ ਜਿਸ ਕਰਕੇ ਕਹਿ ਸਕਦੇ ਹਾਂ ਕਿ ਉਹ ਡਰਦੇ ਸੀਗੇ ਕਿ ਸਾਨੂੰ ਕਿਤੇ ਈਸਾਈ ਨਾ ਬਣਾ ਲੈਣ, ਕ੍ਰਿਸਚਨ ਨਾ ਬਣਾ ਲੈਣ। ਸੋ ਇਸ ਕਰਕੇ ਜਿਹੜੇ ਭਾਰਤੀ ਲੋਕ ਸੀਗੇ ਵੀ ਉਹਨਾਂ ਨੇ ਵਿਦਰੋਹ ਵਿੱਚ ਸਾਥ ਦਿੱਤਾ ਸੀਗਾ। ਤਤਕਾਲੀਨ ਕਾਰਨ ਇੱਕ ਜਿਹੜਾ ਤੁਹਾਨੂੰ ਵੇਖਣ ਨੂੰ ਮਿਲਦਾ ਹੈ ਕਿ ਚਰਬੀ ਵਾਲੇ ਕਾਰਤੂਸ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਅੰਗਰੇਜ਼ੀ ਸਰਕਾਰ ਨੇ ਰਾਈਫਲਾਂ ਵਿੱਚ ਨਵੀਂ ਕਿਸਮ ਦੇ ਕਾਰਤੂਸਾਂ ਦੀ ਵਰਤੋਂ ਸ਼ੁਰੂ ਕੀਤੀ, ਜਿਨ੍ਹਾਂ ਨੂੰ ਚਲਾਉਣ ਤੋਂ ਪਹਿਲਾਂ ਮੂੰਹ ਨਾਲ ਖੋਲ੍ਹਣਾ ਪੈਂਦਾ ਸੀਗਾ। ਇਹਨਾਂ ਕਾਰਤੂਸਾਂ ਦੇ ਉੱਤੇ ਗਾਂ ਅਤੇ ਸੂਰ ਦੀ ਚਰਬੀ ਲੱਗੀ ਹੁੰਦੀ ਸੀਗੀ। ਹਿੰਦੂ ਅਤੇ ਮੁਸਲਮਾਨ ਇਹਨਾਂ ਕਾਰਤੂਸਾਂ ਨੂੰ ਚਲਾਉਣਾ ਨਹੀਂ ਚਾਹੁੰਦੇ ਸੀਗੇ, ਕਿਉਂਕਿ ਅਜਿਹਾ ਕਰਦੇ ਹੈ ਤੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਸੋ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਕਾਰਤੂਸਾਂ ਨੂੰ ਚਲਾਉਣ ਤੋਂ ਇਨਕਾਰ ਕਰ ਦਿੱਤਾ। ਐਂਡ ਕਾਰਤੂਸਾਂ ਨੂੰ ਚਲਾਉਣ ਤੋਂ ਇਨਕਾਰ ਕਰਨ ਵਾਲਾ ਜਿਹੜਾ ਪਹਿਲਾ ਵਿਅਕਤੀ ਸੀਗਾ, ਉਹਦਾ ਨਾਮ ਸੀਗਾ ਜੀ ਸੈਨਿਕ ਮੰਗਲ ਪਾਂਡੇ।
ਉਨੱਤੀ ਮਾਰਚ ਦੀ ਗੱਲ ਹੈ। ਉਨੱਤੀ ਮਾਰਚ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਉਹਨੇ ਕਾਰਤੂਸਾਂ ਦੀ ਵਰਤੋਂ ਕਰਨ ਤੋਂ ਨਾ ਕਰਤੀ ਵੀ ਮੈਂ ਨਹੀਂ ਵਰਤਦਾ ਇਹਨਾਂ ਕਾਰਤੂਸਾਂ ਨੂੰ, ਤੇ ਇੱਕ ਅੰਗਰੇਜ਼ੀ ਜਿਹੜਾ ਅਫਸਰ ਸੀਗਾ, ਅੰਗਰੇਜ਼ ਅਫਸਰ ਸੀਗਾ, ਉਹਦੀ ਹੱਤਿਆ ਕਰਤੀ, ਉਹਨੂੰ ਮਾਰਤਾ। ਇਸ ਤਰ੍ਹਾਂ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਇਸ ਬਗਾਵਤ ਦਾ ਜਾਂ ਫਿਰ ਇਸ ਵਿਦਰੋਹ ਦਾ ਆਰੰਭ ਹੋਇਆ, ਸ਼ੁਰੂਆਤ ਹੋ ਗਈ ਸੀਗੀ। ਤੇ ਵਿਦਰੋਹ ਦੀਆਂ ਕੁਝ ਮੁੱਖ ਘਟਨਾਵਾਂ ਨੇ, ਜਿਵੇਂ ਕਿ ਬੈਰਕਪੁਰ ਦੀ ਗੱਲ ਆਪਾਂ ਕਰਦੇ ਹਾਂ। ਇਸ ਵਿਦਰੋਹ ਦੀ ਜਿਹੜੀ ਸ਼ੁਰੂਆਤ ਹੋਈ ਸੀ ਨਾ, ਉਹ ਹੋਈ ਸੀਗੀ ਬੈਰਕਪੁਰ ਤੋਂ। ਕਿੱਥੋਂ ਹੋਈ ਸੀਗੀ? ਬੈਰਕਪੁਰ ਤੋਂ। ਸੋ ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਜਿਹੜਾ ਸੀਗਾ ਬੈਰਕਪੁਰ ਤੋਂ ਸ਼ੁਰੂ ਹੋਇਆ ਤੇ ਇਸ ਵਿਦਰੋਹ ਦੀ ਜਿਹੜੀ ਅਗਵਾਈ ਹੈਗੀ ਹੈ, ਸ਼ੁਰੂਆਤ ਕਿਹਨੇ ਕੀਤੀ ਸੀਗੀ? ਮੰਗਲ ਪਾਂਡੇ ਨਾਮ ਦੇ ਸੈਨਿਕ ਨੇ ਕੀਤੀ ਸੀਗੀ। ਕਿਉਂ ਕੀਤੀ ਸੀਗੀ? ਮੰਗਲ ਪਾਂਡੇ ਨੇ ਕਿਹਾ ਕਿ ਬਈ ਚਰਬੀ ਵਾਲਾ ਜਿਹੜਾ ਕਾਰਤੂਸ ਹੈਗਾ ਆ, ਮੈਂ ਨਹੀਂ ਚਲਾਉਂਦਾ। ਸੋ ਇਹ ਕਹਿ ਕੇ ਉਹਨੇ ਇੱਕ ਅਫਸਰ ਜਿਹੜਾ ਸੀਗਾ, ਅੰਗਰੇਜ਼ੀ ਅਫਸਰ, ਉਹਨੂੰ ਮਾਰ ਦਿੱਤਾ। ਤੇ ਇਸ ਤੋਂ ਬਾਅਦ ਹੋਰ ਕੀ ਹੋਇਆ? ਉਹਨੇ ਬਾਕੀ ਸੈਨਿਕਾਂ ਨੂੰ ਵੀ ਕਿਹਾ ਕਿ ਯਾਰ ਤੁਸੀਂ ਵੀ ਇਹਨਾਂ ਕਾਰਤੂਸਾਂ ਦੀ ਵਰਤੋਂ ਨਾ ਕਰੋ। ਅੰਗਰੇਜ਼ੀ ਸਰਕਾਰ ਨੇ ਕਿਹਾ ਕਿ ਵੀ ਮੰਗਲ ਪਾਂਡੇ ਨੂੰ ਬੰਦੀ ਬਣਾ ਲਿਆ ਜਾਵੇ ਤੇ ਇੱਕ ਅੰਗਰੇਜ਼ ਜਿਹੜਾ ਅਫਸਰ ਸੀਗਾ ਹਸਨ, ਉਹਨੂੰ ਫਿਰ ਉਹਨੇ ਗੋਲੀ ਮਾਰਤੀ। ਕਿਹਨੇ? ਮੰਗਲ ਪਾਂਡੇ ਨੇ ਅੰਗਰੇਜ਼ੀ ਜਿਹੜਾ ਅਫਸਰ ਸੀਗਾ ਹਸਨ, ਉਹਨੂੰ ਗੋਲੀ ਮਾਰਤੀ, ਜਿਸ ਕਰਕੇ ਉਹਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ। ਇਸੇ ਤਰ੍ਹਾਂ ਕਹਿ ਸਕਦੇ ਹਾਂ ਅਠਾਰਾਂ ਸੌ ਸਤਵੰਜਾ ਈਸਵੀ ਦਾ ਜਿਹੜਾ ਵਿਦਰੋਹ ਸੀਗਾ, ਪਹਿਲਾ ਸ਼ਹੀਦ ਹੈਗਾ ਸੀ ਉਹ ਸੀਗਾ ਜੀ ਮੰਗਲ ਪਾਂਡੇ। ਮੰਗਲ ਪਾਂਡੇ ਪਹਿਲਾ ਕ੍ਰਾਂਤੀਕਾਰੀ। ਇਸ ਘਟਨਾ ਦੀ ਖਬਰ ਸੁਣ ਕੇ ਸਾਰੇ ਭਾਰਤ ਵਿੱਚ ਵਿਦਰੋਹ ਦੀ ਭਾਵਨਾ ਭੜਕ ਉੱਠੀ ਸੀਗੀ। ਮੇਰਠ ਦੀ ਘਟਨਾ ਦੀ ਗੱਲ ਕਰੀਏ ਤਾਂ ਮੇਰਠ ਵਿੱਚ ਲਗਭਗ ਪਚਾਸੀ ਭਾਰਤੀ ਸੈਨਿਕਾਂ ਨੇ ਚਰਬੀ ਵਾਲੇ ਕਾਰਤੂਸਾਂ ਨੂੰ ਚਲਾਉਣ ਤੋਂ ਮਨ੍ਹਾ ਕਰ ਦਿੱਤਾ ਤੇ ਇਸ ਕਰਕੇ ਉਹਨਾਂ ਨੂੰ ਕੈਦ ਕਰ ਲਿਆ ਗਿਆ। ਇਸ ਨਾਲ ਭਾਰਤੀ ਸੈਨਿਕ ਹੋਰ ਜ਼ਿਆਦਾ ਭੜਕ ਉੱਠੇ। ਉਹਨਾਂ ਨੇ ਫਿਰ ਇਕੱਤੀ ਮਈ, ਜੋ ਕਿ ਸਾਰੇ ਭਾਰਤ ਵਿੱਚ ਵਿਦਰੋਹ ਕਰਨ ਦਾ ਨਿਸ਼ਚਿਤ ਮਿਤੀ ਸੀਗੀ, ਦਾ ਇੰਤਜ਼ਾਰ ਕੀਤੇ ਬਿਨਾਂ ਹੀ ਦਸ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਜੇਲ੍ਹ ਤੋੜ ਕੇ ਆਪਣੇ ਸਾਥੀਆਂ ਨੂੰ ਰਿਹਾ ਕਰਵਾ ਲਿਆ। ਮਤਲਬ ਕਿ ਇਹ ਜਿਹੜਾ ਵਿਦਰੋਹ ਸੀ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਟਾਈਮ ਤੋਂ ਪਹਿਲਾਂ ਸ਼ੁਰੂ ਹੋ ਗਿਆ ਸੀਗਾ ਗੁੱਸੇ ਵਿੱਚ ਆ ਕੇ। ਸੋ ਉਹਨਾਂ ਨੇ ਅੰਗਰੇਜ਼ ਅਫਸਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਮਾਰ ਦਿੱਤਾ, ਉਹਨਾਂ ਦੇ ਘਰਾਂ ਨੂੰ ਸਾੜ ਦਿੱਤਾ, ਅੱਗ ਲਗਾ ਦਿੱਤੀ ਤੇ ਦਿੱਲੀ ਵੱਲ ਉਹ ਚੱਲ ਪਏ। ਦਿੱਲੀ ਵੱਲ ਕਿਉਂ ਚੱਲੇ ਸੀਗੇ, ਇਹਦੇ ਬਾਰੇ ਵੀ ਆਪਾਂ ਦੇਖ ਲੈਂਦੇ ਹਾਂ। ਐਂਡ ਇਹ ਕੁਝ ਪੁਆਇੰਟਸ ਤੁਸੀਂ ਵੇਖ ਸਕਦੇ ਹੋ, ਆਹ ਵੇਖ ਸਕਦੇ ਹੋ ਤੁਸੀਂ ਬੈਰਕਪੁਰ, ਬੈਰਕਪੁਰ ਤੋਂ ਬਾਅਦ ਤੁਸੀਂ ਕਾਨਪੁਰ ਵੇਖ ਸਕਦੇ ਹੋ, ਕਾਨਪੁਰ ਤੋਂ ਬਾਅਦ ਤੁਸੀਂ ਆਹ ਜਿੰਨੇ ਵੀ ਝਾਂਸੀ, ਕੋਟਾ, ਇੰਦੌਰ, ਸਤਾਰਾ, ਕੋਲਾਪੁਰ, ਤੰਜਾਵੁਰ, ਇਹ ਸਾਰੀਆਂ ਥਾਵਾਂ ਨੇ ਜੀ। ਦਿੱਲੀ ਦੀ ਘਟਨਾ ਬਾਰੇ ਵੀ ਸਮਝ ਲਓ ਤੁਸੀਂ ਕਿ ਮੇਰਠ ਦੀ ਘਟਨਾ ਤੋਂ ਬਾਅਦ ਗਿਆਰਾਂ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਭਾਰਤੀ ਸੈਨਿਕ ਦਿੱਲੀ ਪਹੁੰਚੇ। ਦਿੱਲੀ ਦੇ ਅੰਗਰੇਜ਼ ਕਮਾਂਡਰ ਰਿਪਲੇ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਫਲ ਨਾ ਹੋ ਸਕਿਆ। ਸੋ ਕਰਨਲ ਕਰਨਲ ਅਤੇ ਹੋਰ ਅੰਗਰੇਜ਼ ਅਫਸਰਾਂ ਦਾ ਕਤਲ ਕਰ ਦਿੱਤਾ ਗਿਆ। ਭਾਰਤੀ ਸੈਨਿਕਾਂ ਨੇ ਦਿੱਲੀ ਦੇ ਲਾਲ ਕਿਲੇ ਤੇ ਕਬਜ਼ਾ ਕਰ ਲਿਆ। ਉਹਨਾਂ ਨੇ ਬਹਾਦਰ ਸ਼ਾਹ ਜ਼ਫਰ ਨੂੰ ਆਪਣਾ ਬਾਦਸ਼ਾਹ ਕੀ ਕਰਤਾ, ਐਲਾਨ ਕਰਤਾ। ਇਸ ਲਹਿਰ, ਇਹ ਜਿਹੜੀ ਲਹਿਰ ਸੀਗੀ, ਬੜੀ ਜਲਦੀ ਅਲੀਗੜ੍ਹ, ਇਟਾਵਾ, ਮੈਨਪੁਰੀ ਅਤੇ ਬੁੰਦੇਲਖੰਡ ਵਿੱਚ ਫੈਲ ਗਈ ਤੇ ਇਸ ਤੋਂ ਬਾਅਦ ਜਿਹੜਾ ਵਿਦਰੋਹ ਸੀ ਫਿਰ ਕਾਨਪੁਰ, ਲਖਨਊ, ਝਾਂਸੀ ਅਤੇ ਬਿਹਾਰ ਵਿੱਚ ਵੀ ਫੈਲ ਗਿਆ। ਇਸ ਉਪਰੰਤ ਪੰਜਾਬ, ਰਾਜਸਥਾਨ ਅਤੇ ਮੱਧ ਪ੍ਰਦੇਸ਼ ਵਿੱਚ ਵੀ ਇਸ ਲਹਿਰ ਦਾ ਜਿਹੜਾ ਡੂੰਘਾ ਪ੍ਰਭਾਵ ਸੀਗਾ ਉਹ ਵੇਖਣ ਨੂੰ ਮਿਲਿਆ। ਜਨਰਲ ਨਿਕਲਸਨ ਨੇ ਕੁਝ ਭਾਰਤੀ ਅਨਿਯਮਿਤ ਫੌਜਾਂ ਦੀ ਮਦਦ ਨਾਲ ਚੌਦਾਂ ਸਤੰਬਰ ਨੂੰ ਦਿੱਲੀ ਦੇ ਦੁਬਾਰਾ ਦੁਬਾਰਾ ਕਬਜ਼ਾ ਕਰ ਲਿਆ। ਬਹਾਦਰ ਸ਼ਾਹ ਜ਼ਫਰ ਨੂੰ ਕੈਦੀ ਬਣਾ ਕੇ ਰੰਗੂਨ ਦੀ ਜੇਲ੍ਹ ਵਿੱਚ ਰੰਗੂਨ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਉਸ ਦੇ ਜਿਹੜੇ ਬੱਚੇ ਸੀਗੇ ਉਹਨੂੰ ਗੋਲੀ ਮਾਰ ਦਿੱਤੀ ਗਈ। ਬਹਾਦਰ ਸ਼ਾਹ ਦੀ ਕੁਝ ਸਮੇਂ ਬਾਅਦ ਮੌਤ ਹੋ ਗਈ ਅਤੇ ਮੁਗਲ ਸਮਰਾਟ ਦੀ ਜਿਹੜੀ ਪਦਵੀ ਸੀਗੀ ਉਹ ਵੀ ਖਤਮ ਹੋ ਗਈ। ਸੋ ਇਹ ਕੁਝ ਜਾਣਕਾਰੀ ਤੁਹਾਨੂੰ ਮਿਲਦੀ ਹੈਗੀ ਆ। ਕਾਨਪੁਰ ਦੀ ਘਟਨਾ ਬਾਰੇ ਵੀ ਸਮਝ ਲਓ। ਨਾਨਾ ਸਾਹਿਬ ਨੇ ਆਪਣੇ ਪ੍ਰਸਿੱਧ ਜਨਰਲ ਤਾਂਤਿਆ ਟੋਪੇ ਦੀ ਸਹਾਇਤਾ ਨਾਲ ਕਾਨਪੁਰ ਤੇ ਕਬਜ਼ਾ ਕਰ ਲਿਆ ਅਤੇ ਕਈ ਅੰਗਰੇਜ਼ੀ ਅਫਸਰ ਦਾ ਕਤਲ ਕਰ ਦਿੱਤਾ। ਸਤਾਰਾਂ ਜੁਲਾਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਜਨਰਲ ਹੈਵਲਾਕ ਨੇ ਤਾਂਤਿਆ ਟੋਪੇ ਨੂੰ ਹਰਾ ਕੇ ਦੁਬਾਰਾ ਕਾਨਪੁਰ ਤੇ ਕਬਜ਼ਾ ਕਰ ਲਿਆ। ਨਾਨਾ ਸਾਹਿਬ ਨੇ ਜਾ ਕੇ ਨੇਪਾਲ ਸ਼ਰਨ ਲਈ। ਤਾਂਤਿਆ ਟੋਪੇ ਉੱਥੋਂ ਕੀ ਹੋਇਆ ਗਿਆ ਹੈ ਜੀ ਉੱਥੋਂ ਕਿ ਨਾਨਾ ਸਾਹਿਬ ਨੇ ਜਾ ਕੇ ਨੇਪਾਲ ਸ਼ਰਨ ਲੈ ਲਈ ਅਤੇ ਜਿਹੜਾ ਤਾਂਤਿਆ ਟੋਪੇ ਸੀਗਾ ਉੱਥੋਂ ਭੱਜ ਕੇ ਝਾਂਸੀ ਦੀ ਰਾਣੀ ਪਾਸ ਝਾਂਸੀ ਦੀ ਰਾਣੀ ਕੋਲ ਚਲਾ ਗਿਆ। ਲਖਨਊ ਦੀ ਘਟਨਾ ਕਿ ਲਖਨਊ ਅਵਧ ਦੀ ਰਾਜਧਾਨੀ ਸੀਗੀ ਉਸ ਟਾਈਮ ਦੇ ਵਿੱਚ। ਅਵਧ ਦੇ ਲੋਕਾਂ ਨੇ ਇਸ ਵਿਦਰੋਹ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ। ਇਹਨਾਂ ਵਿਦਰੋਹੀਆਂ ਨੇ ਬਹੁਤ ਸਾਰੇ ਅੰਗਰੇਜ਼ਾਂ ਨੂੰ ਮਾਰ ਦਿੱਤਾ। ਜਦੋਂ ਜਨਰਲ ਹੈਵਲਾਕ ਅੰਗਰੇਜ਼ਾਂ ਦੀ ਸਹਾਇਤਾ ਕਰਨ ਦੇ ਲਈ ਲਖਨਊ ਪਹੁੰਚਿਆ ਤਾਂ ਵਿਦਰੋਹੀਆਂ ਨੇ ਉਸ ਦਾ ਵੀ ਕਤਲ ਕਰ ਦਿੱਤਾ। ਅੰਤ ਵਿੱਚ ਅੰਗਰੇਜ਼ਾਂ ਨੇ ਲਖਨਊ ਉੱਤੇ ਕਬਜ਼ਾ ਕਰ ਲਿਆ। ਝਾਂਸੀ ਦੀ ਗੱਲ ਕਰ ਲੈਂਦੇ ਹਾਂ। ਝਾਂਸੀ ਦੀ ਰਾਣੀ ਲక్ష్ਮੀ ਬਾਈ ਝਾਂਸੀ ਦੀ ਰਾਣੀ ਲక్ష్ਮੀ ਬਾਈ ਦੇ ਦਿਲ ਵਿੱਚ ਅੰਗਰੇਜ਼ਾਂ ਪ੍ਰਤੀ ਬੜਾ ਗੁੱਸਾ ਸੀਗਾ, ਰੋਸ ਸੀ, ਕਿਉਂਕਿ ਅੰਗਰੇਜ਼ਾਂ ਨੇ ਰਾਣੀ ਦੇ ਗੋਦ ਲਏ ਪੁੱਤਰ ਨੂੰ ਵਾਰਸ ਮੰਨਣ ਤੋਂ ਇਨਕਾਰ ਕਰਤਾ ਸੀਗਾ। ਭਾਵ ਇਹ ਕਿ ਲੈਪਸ ਦੀ ਨੀਤੀ ਤਹਿਤ ਰਾਣੀ ਲక్ష్ਮੀ ਬਾਈ ਦਾ ਜਿਹੜਾ ਝਾਂਸੀ ਸੀਗਾ ਵੀ ਝਾਂਸੀ ਨੂੰ ਵੀ ਆਪਦੇ ਕਬਜ਼ੇ ਵਿੱਚ ਲੈ ਲਿਆ ਸੀਗਾ। ਅੰਗਰੇਜ਼ਾਂ ਨੇ ਝਾਂਸੀ ਤੇ ਹਮਲਾ ਕਰ ਦਿੱਤਾ। ਝਾਂਸੀ ਦੀ ਰਾਣੀ ਅੰਗਰੇਜ਼ਾਂ ਵਿਰੁੱਧ ਬੜੀ ਬਹਾਦਰੀ ਨਾਲ ਲੜੀ। ਤਾਂਤਿਆ ਟੋਪੇ ਨੇ ਉਸ ਦੀ ਸਹਾਇਤਾ ਕੀਤੀ, ਪਰੰਤੂ ਉਹ ਬਹਾਦਰੀ ਨਾਲ ਲੜਦੀ ਹੋਈ ਵੈਰੀਆਂ ਹੱਥੋਂ ਸ਼ਹੀਦੀ ਪ੍ਰਾਪਤ ਕਰ ਗਈ। ਕੁਝ ਸਮੇਂ ਬਾਅਦ ਤਾਂਤਿਆ ਟੋਪੇ ਵੀ ਫੜਿਆ ਗਿਆ ਅਤੇ ਉਸ ਨੂੰ ਅਠਾਰਾਂ ਸੌ ਉਨਾਹਠ ਈਸਵੀ ਵਿੱਚ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ। ਪੰਜਾਬ ਦੀ ਗੱਲ ਕਰਦੇ ਹਾਂ। ਭਾਵੇਂ ਪੰਜਾਬ ਦੀਆਂ ਰਿਆਸਤਾਂ ਨੇ, ਸ਼ਾਸਕਾਂ ਨੇ ਵੀ, ਕੁਝ ਰਿਆਸਤਾਂ ਸੀਗੀਆਂ ਜਿਹਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀਗਾ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੀ ਗੱਲ ਕਰ ਰਹੇ ਹਾਂ, ਪਰੰਤੂ ਪੰਜਾਬ ਵਿੱਚ ਫਿਰ ਵੀ ਅਨੇਕਾਂ ਸਥਾਨਾਂ ਤੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕੀਤੇ ਗਏ ਸੀਗੇ, ਜਿਵੇਂ ਫਿਰੋਜ਼ਪੁਰ, ਪੇਸ਼ਾਵਰ, ਹੋਤੀ ਮਰਦਾਨ, ਜਲੰਧਰ ਆਦਿ ਸਥਾਨਾਂ ਉੱਤੇ ਸੈਨਿਕਾਂ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕੀਤਾ ਸੀਗਾ। ਅੰਗਰੇਜ਼ਾਂ ਨੇ ਇਹਨਾਂ ਵਿਦਰੋਹਾਂ ਨੂੰ ਦਬਾ ਦਿੱਤਾ ਅਤੇ ਬਹੁ ਗਿਣਤੀ ਵਿੱਚ ਸੈਨਿਕਾਂ ਨੂੰ ਵੀ ਮਾਰ ਦਿੱਤਾ ਸੀਗਾ। ਆਧੁਨਿਕ ਹਰਿਆਣਾ ਰਾਜ ਦੇ ਰਿਵਾੜੀ, ਭਿਵਾਨੀ, ਬੱਲਬਗੜ੍ਹ, ਹਾਂਸੀ ਆਦਿ ਸਥਾਨਾਂ ਦੇ ਨੇਤਾਵਾਂ ਨੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਵਿੱਚ ਅੰਗਰੇਜ਼ਾਂ ਦਾ ਟਾਕਰਾ ਕੀਤਾ। ਸੋ ਇਹ ਜਿੰਨੇ ਵੀ ਸਥਾਨ ਸੀਗੇ, ਉਪਰੋਕਤ ਸਥਾਨਾਂ ਦੇ ਇਲਾਵਾ ਬਨਾਰਸ, ਇਲਾਹਾਬਾਦ, ਬਰੇਲੀ ਆਦਿ ਸਥਾਨਾਂ ਉੱਤੇ ਵੀ ਅੰਗਰੇਜ਼ਾਂ ਵਿਰੁੱਧ ਵਿਦਰੋਹ ਹੋਏ, ਪਰੰਤੂ ਅੰਗਰੇਜ਼ਾਂ ਨੇ ਉਹਨਾਂ ਦਾ ਦਮਨ ਕਰਤਾ, ਖਾਤਮਾ ਕਰ ਦਿੱਤਾ ਸੀਗਾ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਵਿੱਚ ਪੰਜਾਬੀਆਂ ਦਾ ਕੀ ਯੋਗਦਾਨ ਸੀਗਾ, ਇਹਦੇ ਬਾਰੇ ਵੀ ਆਪਾਂ ਦੇਖ ਲੈਂਦੇ ਹਾਂ। ਸੈਨਿਕਾਂ ਦੀ ਬਗਾਵਤ। ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਦਸ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਮੇਰਠ ਤੋਂ ਸ਼ੁਰੂ ਹੋਇਆ ਸੀਗਾ। ਜਦੋਂ ਬਾਰਾਂ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਇਸ ਵਿਰੋਧ ਦੀ ਵਿਦਰੋਹ ਦੀ ਖਬਰ ਲਾਹੌਰ ਪੁੱਜੀ ਤਾਂ ਪੰਜਾਬ ਵਿੱਚ ਬਗਾਵਤ ਦੇ ਡਰ ਤੋਂ ਮੀਆਂ ਮੀਰ ਦੀ ਛਾਉਣੀ, ਲਾਹੌਰ, ਪਿਸ਼ਾਵਰ, ਨਵਾਂ ਸ਼ਹਿਰ, ਰਾਵਲਪਿੰਡੀ, ਅੰਬਾਲਾ, ਅੰਮ੍ਰਿਤਸਰ, ਹੁਸ਼ਿਆਰਪੁਰ ਅਤੇ ਡੇਰਾ ਜਾਤ ਦੇ ਪੰਜਾਬੀਆਂ ਅਤੇ ਭਾਰਤੀ ਸੈਨਿਕਾਂ ਨੂੰ ਬੇਹਥਿਆਰ ਕਰ ਦਿੱਤਾ ਗਿਆ। ਫਿਰ ਵੀ ਜਲੰਧਰ, ਫਿਲੌਰ, ਸਿਆਲਕੋਟ ਅਤੇ ਜਿਹਲਮ ਵਿਖੇ ਵੀ ਸੈਨਿਕ ਬਗਾਵਤਾਂ ਹੋਈਆਂ। ਲੋਕਾਂ ਦੀ ਬਗਾਵਤ। ਲੁਧਿਆਣਾ ਅਤੇ ਫਿਰੋਜ਼ਪੁਰ ਦੇ ਲੋਕਾਂ ਨੇ ਕਈ ਥਾਵਾਂ ਤੇ ਬਗਾਵਤ ਕੀਤੀ। ਸਰਸਾ, ਮਿੰਟਗੁਮਰੀ, ਮੁਲਤਾਨ, ਬਹਾਵਲਪੁਰ, ਫਾਜ਼ਿਲਕਾ ਆਦਿ ਦੇ ਮੁਸਲਮਾਨ ਲੋਕ ਵੀ ਅੰਗਰੇਜ਼ਾਂ ਦੇ ਖਿਲਾਫ ਖੜ੍ਹੇ ਹੋਏ। ਦਿੱਲੀ, ਰੋਹਿਲਖੰਡ, ਰੋਹਤਕ ਅਤੇ ਰੇਵਾੜੀ ਨੇੜੇ ਵੀ ਕਈ ਸਥਾਨਾਂ ਤੇ ਪੰਜਾਬੀਆਂ ਨੇ ਬਗਾਵਤਾਂ ਕੀਤੀਆਂ। ਕਰਨਾਲ ਵਿਚਲੇ ਕਈ ਜਾਟ ਪਿੰਡਾਂ ਨੇ ਸਰਕਾਰ ਨੂੰ ਜ਼ਮੀਨ ਦਾ ਲਗਾਨ ਦੇਣ ਤੋਂ ਇਨਕਾਰ ਕਰ ਦਿੱਤਾ। ਸਰਦਾਰ ਅਹਿਮਦ ਖਾਂ ਖਰਲ ਦੀ ਬਗਾਵਤ। ਅੰਗਰੇਜ਼ੀ ਰਾਜ ਨੂੰ ਮਾਲੀਆ ਨਾ ਦੇਣ ਕਰਕੇ ਖਰਲ ਕਬੀਲੇ ਦੇ ਸਰਦਾਰ ਅਹਿਮਦ ਖਾਂ ਖਰਲ ਨੇ ਬਗਾਵਤ ਕੀਤੀ। ਰਾਵੀ ਦਰਿਆ ਤੇ ਵਸਦੇ ਕਈ ਕਬੀਲਿਆਂ ਨੇ ਉਸ ਦਾ ਸਾਥ ਦਿੱਤਾ। ਉਸ ਨੇ ਇੱਕ ਅੰਗਰੇਜ਼ ਅਫਸਰ ਅਤੇ ਕਈ ਅੰਗਰੇਜ਼ ਫੌਜੀਆਂ ਦਾ ਕਤਲ ਕਰ ਦਿੱਤਾ। ਅੰਤ ਵਿੱਚ ਉਹ ਆਪਣੇ ਵੀਹ ਘੋੜਸਵਾਰ ਸਮੇਤ ਅੰਗਰੇਜ਼ਾਂ ਦਾ ਵਿਰੋਧ ਕਰਦਾ ਹੋਇਆ ਪਾਕਪਟਨ ਵਿਖੇ ਸ਼ਹੀਦ ਹੋ ਗਿਆ। ਸੋ ਪੰਜਾਬ ਵਿੱਚ ਅਠਾਰਾਂ ਸੌ ਸਤਵੰਜਾ ਈਸਵੀ ਦੀ ਬਗਾਵਤ ਇਸ ਕਰਕੇ ਨਾਕਾਮਯਾਬ ਹੋ ਸਕੀ ਕਿਉਂਕਿ ਪੰਜਾਬੀ ਬਾਗੀਆਂ ਕੋਲ ਕੋਈ ਵੀ ਉੱਚ ਕੋਟੀ ਦਾ ਨੇਤਾ ਨਹੀਂ ਸੀ। ਪੰਜਾਬ ਦੇ ਰਾਜਿਆਂ ਨੇ ਅੰਗਰੇਜ਼ਾਂ ਦਾ ਵਿਰੋਧ ਕਰਨ ਦੀ ਥਾਂ ਸਗੋਂ ਉਹਨਾਂ ਦਾ ਕਈ ਇਹੋ ਜਿਹੇ ਵੀ ਲੋਕ ਸੀਗੇ ਜਿਨ੍ਹਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ। ਇਸ ਲਈ ਪੰਜਾਬੀਆਂ ਦਾ ਆਜ਼ਾਦੀ ਲਈ ਪਹਿਲਾ ਸੰਘਰਸ਼ ਜਿਹੜਾ ਸੀਗਾ ਉਹ ਸਫਲ ਨਾ ਹੋ ਸਕਿਆ। ਕੀ ਕਾਰਨ ਸੀਗੇ ਜਿਹਦੇ ਕਰਕੇ ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਅਸਫਲ ਰਿਹਾ? ਸੋ ਇਹਦੇ ਕੁਝ ਕਾਰਨ ਹੈਗੇ ਆ ਜਿਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਸੋ ਇਹ ਜਿਹੜਾ ਵਿਦਰੋਹ ਸੀਗਾ ਕਦੋਂ ਸ਼ੁਰੂ ਕੀਤਾ ਜਾਣਾ ਸੀਗਾ? ਇਕੱਤੀ ਮਈ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਕੀ ਡੇਟ ਫਿਕਸ ਕੀਤੀ ਗਈ ਸੀਗੀ, ਪਰ ਇਹ ਜਿਹੜਾ ਵਿਦਰੋਹ ਸੀ ਇਹ ਉਨੱਤੀ ਮਾਰਚ, ਤੁਸੀਂ ਵੇਖੋ ਕਿੱਥੇ ਮਈ ਨੂੰ ਸ਼ੁਰੂ ਕਰਨਾ ਸੀਗਾ, ਇਹ ਜਿਹੜਾ ਸੀਗਾ ਇਕੱਤੀ, ਉਨੱਤੀ ਮਾਰਚ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਹੀ ਸ਼ੁਰੂ ਹੋ ਗਿਆ, ਜਦਕਿ ਵਿਦਰੋਹੀਆਂ ਦੀ ਜਿਹੜੀ ਪੂਰੀ ਤਿਆਰੀ ਸੀਗੀ ਉਹ ਹੋ ਨਾ ਸਕੀ, ਜਿਹਦੇ ਕਰਕੇ ਇਹ ਜਿਹੜਾ ਅੰਦੋਲਨ ਜਾਂ ਫਿਰ ਵਿਦਰੋਹ ਸੀਗਾ ਉਹ ਸਫਲ ਨਾ ਹੋ ਸਕਿਆ।
ਅੱਗੇ ਦੂਸਰੇ ਪੁਆਇੰਟ ਤੇ ਵਿਦਰੋਹੀਆਂ ਵਿੱਚ ਏਕਤਾ ਦੀ ਕਮੀ ਸੀਗੀ। ਸੋ ਕਿਤੇ ਕਿਤੇ ਇਹੋ ਜਿਹੇ ਲੋਕ ਸੀਗੇ ਜਿਹੜੇ ਕਿ ਅੰਗਰੇਜ਼ਾਂ ਦਾ ਸਾਥ ਦੇ ਰਹੇ ਸੀ ਜਾਂ ਫਿਰ ਏਕਤਾ ਨਹੀਂ ਹੋ ਸਕੀ, ਜਿਹਦੇ ਕਰਕੇ ਇਹ ਜਿਹੜਾ ਵਿਦਰੋਹ ਸੀ ਅਸਫਲ ਰਿਹਾ। ਅੰਗਰੇਜ਼ਾਂ ਨਾਲੋਂ ਵਿਦਰੋਹੀਆਂ ਕੋਲ ਸਾਧਨ ਬਹੁਤ ਘੱਟ ਸੀਗੇ। ਠੀਕ ਹੈ ਜੀ, ਆਪਣੇ ਕੋਲ ਟ੍ਰੈਡੀਸ਼ਨਲ ਮੈਥਡ ਸੀਗੇ, ਆਪਣੇ ਕੋਲ ਉਹਨਾਂ ਵਾਂਗ ਮਾਡਰਨ ਹਥਿਆਰ ਨਹੀਂ ਸੀ, ਸਾਧਨ ਆਪਣੇ ਕੋਲ ਇੰਨੇ ਜ਼ਿਆਦਾ ਨਹੀਂ ਸੀਗੇ। ਇਹ ਜਿਹੜਾ ਵਿਦਰੋਹ ਸੀ ਸਾਰੇ ਭਾਰਤ ਵਿੱਚ ਨਹੀਂ ਫੈਲ ਸਕਿਆ, ਕੁਝ ਕੁਝ ਥਾਵਾਂ ਤੇ। ਸੋ ਕੁਝ ਦੇਸੀ ਰਿਆਸਤਾਂ ਸੀਗੀਆਂ ਜਿਵੇਂ ਕਿ ਹੈਦਰਾਬਾਦ, ਗਵਾਲੀਅਰ, ਪਟਿਆਲਾ, ਨਾਭਾ, ਜਿੰਦ, ਕਪੂਰਥਲਾ ਦੇ ਜਿਹੜੇ ਸ਼ਾਸਕ ਸੀਗੇ, ਇਹਨਾਂ ਨੇ ਅੰਗਰੇਜ਼ਾਂ ਦੀ ਸਹਾਇਤਾ ਕੀਤੀ। ਜਦੋਂ ਆਪਣੇ ਹੀ ਅੰਗਰੇਜ਼ਾਂ ਨਾਲ ਰਲੇ ਹੋਣ ਤੇ ਫਿਰ ਕਿੱਥੋਂ ਜਿਹੜਾ ਇਹ ਸਫਲ ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਕਿਵੇਂ ਸਫਲ ਹੋ ਸਕਦਾ ਸੀ? ਆਵਾਜਾਈ ਅਤੇ ਸੰਚਾਰ ਦੇ ਜਿਹੜੇ ਸਾਧਨ ਸੀਗੇ ਉਹਨਾਂ ਤੇ ਅਧਿਕਾਰ ਸਾਰਾ ਅੰਗਰੇਜ਼ਾਂ ਦਾ ਸੀਗਾ। ਸੋ ਇਹ ਵੀ ਕਾਰਨ ਸੀ। ਅੰਗਰੇਜ਼ਾਂ ਨੇ ਆਪਣੀ ਸਾਰੀ ਸ਼ਕਤੀ ਨਾਲ ਇਸ ਵਿਦਰੋਹ ਦਾ ਖਾਤਮਾ ਕਰ ਦਿੱਤਾ ਤੇ ਅੰਗਰੇਜ਼ਾਂ ਦੀ ਜਿਹੜੀ ਗੁਪਤ ਪ੍ਰਣਾਲੀ ਸੀਗੀ ਵੀ ਇਹਨਾਂ ਨੂੰ ਸਾਰੀਆਂ ਖਬਰਾਂ ਮਿਲ ਜਾਂਦੀਆਂ ਸੀਗੀਆਂ। ਸੋ ਇਸ ਕਰਕੇ ਕਹਿ ਸਕਦੇ ਹਾਂ ਕਿ ਆਪਣਾ ਨੂੰ ਕਾਫੀ ਜ਼ਿਆਦਾ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ। ਸੈਨਾਪਤੀ ਚੰਗੇ ਨਹੀਂ ਸੀਗੇ ਜਿਹੜੇ ਵਿਦਰੋਹ ਕਰ ਰਹੇ ਸੀਗੇ ਤੇ ਸਾਂਝੇ ਉਦੇਸ਼ ਦੀ ਘਾਟ ਸੀਗੀ। ਤੇ ਇਸ ਵਿਦਰੋਹ ਦੇ ਨਤੀਜੇ ਕੀ ਰਹੇ ਆ ਇਹਦੇ ਬਾਰੇ ਵੀ ਤੁਸੀਂ ਦੇਖ ਲਓ। ਥੋੜਾ ਜਿਹਾ ਆਪਣਾ ਚੈਪਟਰ ਰਹਿ ਗਿਆ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਇਸ ਵਿਦਰੋਹ ਦੇ ਕੀ ਨਤੀਜੇ ਰਹੇ। ਰਾਜਨੀਤਿਕ ਨਤੀਜਿਆਂ ਦੀ ਗੱਲ ਕਰੀਏ ਤਾਂ ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦਾ ਸ਼ਾਸਨ ਖਤਮ ਕਰਕੇ, ਭਾਰਤ ਵਿੱਚੋਂ ਈਸਟ ਇੰਡੀਆ ਕੰਪਨੀ ਦਾ ਸ਼ਾਸਨ ਖਤਮ ਕਰਕੇ ਇੰਗਲੈਂਡ ਦੀ ਸਰਕਾਰ ਦਾ ਸਿੱਧਾ ਸ਼ਾਸਨ ਸਥਾਪਿਤ ਹੋ ਗਿਆ ਸੀਗਾ। ਹੁਣ ਈਸਟ ਇੰਡੀਆ ਕੰਪਨੀ ਨਹੀਂ ਰਾਜ ਕਰ ਰਹੀ ਸੀਗੀ, ਹੁਣ ਇੰਗਲੈਂਡ ਦੀ ਸਰਕਾਰ ਸਿੱਧਾ ਸ਼ਾਸਨ ਆਪਣੇ ਉੱਤੇ ਰਾਜ ਕਰ ਰਹੀ ਸੀਗੀ। ਭਾਰਤ ਦੇ ਜਿਹੜੇ ਗਵਰਨਰ ਜਨਰਲ ਸੀਗੇ, ਵਾਇਸਰਾਏ ਦੀ ਨਵੀਂ ਉਪਾਧੀ ਦਿੱਤੀ ਗਈ। ਪਹਿਲਾਂ ਗਵਰਨਰ ਜਨਰਲ ਹੁੰਦੇ ਸੀਗੇ, ਉਸ ਤੋਂ ਬਾਅਦ ਵਾਇਸਰਾਏ ਦੀ ਇੱਕ ਨਵੀਂ ਪੋਜੀਸ਼ਨ ਦੇ ਦਿੱਤੀ ਗਈ। ਭਾਰਤ ਵਿੱਚੋਂ ਮੁਗਲ ਵੰਸ਼ ਦੀ ਸਮਾਪਤੀ ਹੋ ਚੁੱਕੀ ਸੀਗੀ ਉਸ ਟਾਈਮ ਤੱਕ। ਭਾਰਤੀ ਰਾਜਿਆਂ ਨੂੰ ਪੁੱਤਰ ਗੋਦ ਲੈਣ ਦੀ ਆਗਿਆ ਦਿੱਤੀ ਗਈ, ਪਹਿਲਾਂ ਇਹ ਨਹੀਂ ਸੀਗੀ। ਅੰਗਰੇਜ਼ਾਂ ਨੇ ਕਿਸੇ ਵੀ ਦੇਸੀ ਰਿਆਸਤ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਸ਼ਾਮਲ ਕਰਨ ਦੀ ਨੀਤੀ ਦਾ ਤਿਆਗ ਕਰ ਦਿੱਤਾ ਸੀਗਾ। ਸੋ ਸਮਾਜਿਕ ਨਤੀਜੇ ਕੀ ਹੋਏ, ਰਾਜਨੀਤਿਕ ਨਤੀਜਿਆਂ ਬਾਰੇ ਸਮਝ ਲਿਆ। ਸਮਾਜਿਕ ਨਤੀਜਿਆਂ ਦੇ ਵਿੱਚ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਇੱਕ ਮਹੱਤਵਪੂਰਨ ਨਤੀਜਾ ਇਹ ਸੀਗਾ ਕਿ ਇੱਕ ਨਵੰਬਰ ਅਠਾਰਾਂ ਸੌ ਅਠਵੰਜਾ ਨੂੰ ਈਸਵੀ ਨੂੰ ਇੰਗਲੈਂਡ ਦੀ ਰਾਣੀ ਵਿਕਟੋਰੀਆ ਨੇ ਇਹ ਐਲਾਨ ਕਰਤਾ, ਘੋਸ਼ਣਾ ਕਰਤੀ ਕਿ ਭਾਰਤ ਵਿੱਚ ਧਾਰਮਿਕ ਸਹਿਣਸ਼ੀਲਤਾ ਦੀ ਨੀਤੀ ਅਪਣਾਈ ਜਾਵੇਗੀ। ਸੋ ਮਤਲਬ ਇਹ ਉਹਨਾਂ ਨੂੰ ਪਤਾ ਸੀਗਾ ਕਿ ਧਾਰਮਿਕ ਮਸਲਿਆਂ ਤੇ ਵੀ ਜਿਹੜੇ ਲੋਕ ਨੇ ਇਹ ਜ਼ਿਆਦਾ ਸੈਂਸਿਟਿਵ ਨੇ। ਸੋ ਭਾਰਤੀਆਂ ਨੂੰ ਸਰਕਾਰੀ ਨੌਕਰੀ ਯੋਗਤਾ ਦੇ ਆਧਾਰ ਤੇ ਦਿੱਤੀ ਜਾਵੇਗੀ, ਇਹ ਵੀ ਗੱਲ ਰੱਖੀ ਗਈ। ਭਾਰਤੀਆਂ ਨੂੰ ਵੀ ਉੱਚ ਅਹੁਦੇ ਦਿੱਤੇ ਜਾਣਗੇ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਬਾਅਦ ਅੰਗਰੇਜ਼ਾਂ ਨੇ ਫੁੱਟ ਪਾਓ ਫੁੱਟ ਪਾਓ ਰਾਜ ਕਰੋ, ਡਿਵਾਈਡ ਐਂਡ ਰੂਲ ਦੀ ਜਿਹੜੀ ਨੀਤੀ ਸੀਗੀ ਉਹ ਅਪਣਾਈ। ਇਸ ਨੀਤੀ ਅਨੁਸਾਰ ਅੰਗਰੇਜ਼ਾਂ ਨੇ ਹਿੰਦੂਆਂ ਅਤੇ ਮੁਸਲਮਾਨਾਂ ਨੂੰ ਆਪਸ ਵਿੱਚ ਲੜਾਉਣਾ ਸ਼ੁਰੂ ਕਰ ਦਿੱਤਾ ਤਾਂ ਕਿ ਉਹ ਭਾਰਤ ਉੱਤੇ ਆਪਣਾ ਰਾਜ ਸਥਾਪਿਤ ਕਰ ਸਕਣ। ਐਂਡ ਉਸ ਦਾ ਨਤੀਜਾ ਤੁਸੀਂ ਦੋ ਦੋ ਦੇਸ਼ ਵੇਖ ਸਕਦੇ ਹੋ, ਇੱਕ ਆਪਣਾ ਗੁਆਂਢੀ ਦੇਸ਼ ਐਂਡ ਇੱਕ ਆਪਣਾ ਦੇਸ਼। ਉਹ ਸਾਰੇ ਜਿਹੜੇ ਬੀਜ ਬੀਜੇ ਗਏ ਸੀਗੇ, ਇਹਨਾਂ ਦੁਆਰਾ ਹੀ ਇਹ ਕੰਮ ਕੀਤਾ ਗਿਆ ਸੀਗਾ। ਸੈਨਿਕ ਨਤੀਜੇ ਕੀ ਹੋਇਆ ਜੀ? ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਪਿੱਛੋਂ ਸੈਨਾ ਵਿੱਚ ਭਰ ਜਿਹੜੇ ਭਾਰਤੀ ਸੈਨਿਕਾਂ ਦੀ ਗਿਣਤੀ ਸੀਗੀ ਉਹ ਘਟਾ ਦਿੱਤੀ ਗਈ ਤੇ ਯੂਰੋਪੀਅਨ ਸੈਨਿਕਾਂ ਦੀ ਜਿਹੜੀ ਗਿਣਤੀ ਸੀਗੀ ਉਹ ਵਧਾ ਦਿੱਤੀ ਗਈ, ਤਾਂ ਜੋ ਸੈਨਿਕਾਂ ਵਿੱਚ ਵਿਦਰੋਹ ਦੇ ਜਿਹੜੇ ਖਤਰੇ ਸੀਗੇ ਉਹਨੂੰ ਟਾਲਿਆ ਜਾ ਸਕੇ। ਤੋਪਖਾਨੇ ਵਿੱਚ ਕੇਵਲ ਯੂਰੋਪੀਅਨ ਸੈਨਿਕਾਂ ਨੂੰ ਹੀ ਨਿਯੁਕਤ ਕੀਤਾ ਗਿਆ। ਧਰਮ ਅਤੇ ਜਾਤੀ ਦੇ ਆਧਾਰ ਤੇ ਸੈਨਿਕ ਦੀਆਂ ਟੁਕੜੀਆਂ ਬਣਾਈਆਂ ਗਈਆਂ ਤਾਂ ਜੋ ਉਹ ਇਕੱਠੇ ਹੋ ਕੇ ਅੰਗਰੇਜ਼ੀ ਸਰਕਾਰ ਖਿਲਾਫ ਵਿਦਰੋਹ ਨਾ ਕਰ ਸਕਣ। ਆਰਥਿਕ ਨਤੀਜੇ ਬਾਰੇ ਗੱਲ ਕਰੀਏ ਤਾਂ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਪਿੱਛੋਂ ਭਾਰਤ ਦਾ ਸ਼ਾਸਨ ਪ੍ਰਬੰਧ ਇੰਗਲੈਂਡ ਦੀ ਸਰਕਾਰ ਨੂੰ ਸੌਂਪਿਆ ਗਿਆ। ਸਰਕਾਰ ਨੇ ਭਾਰਤੀਆਂ ਉੱਤੇ ਕਈ ਤਰ੍ਹਾਂ ਦੀਆਂ ਵਪਾਰਕ ਬੰਦਿਸ਼ਾਂ ਲਗਾ ਦਿੱਤੀਆਂ। ਸਿੱਟੇ ਵਜੋਂ ਭਾਰਤੀ ਵਪਾਰ ਵਪਾਰ ਨੂੰ ਕਾਫੀ ਨੁਕਸਾਨ ਹੋਇਆ। ਭਾਰਤੀ ਸੈਨਾ ਦਾ ਪੁਨਰਗਠਨ, ਕਿ ਇਹਨਾਂ ਦੀ ਸੈਨਾ ਦੁਬਾਰਾ ਬਣਾਈ ਗਈ, ਜਿਵੇਂ ਕਿ ਭਾਰਤੀ ਸੈਨਾ ਨੂੰ ਘੱਟ ਮਹੱਤਵਪੂਰਨ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਯੂਰੋਪੀਅਨ ਫੌਜੀਆਂ ਦੀ ਜਿਹੜੀ ਗਿਣਤੀ ਸੀਗੀ ਉਹ ਵਧਾ ਦਿੱਤੀ ਗਈ, ਉਹਨਾਂ ਨੂੰ ਉੱਚ ਅਹੁਦਿਆਂ ਤੇ ਮਹੱਤਵਪੂਰਨ ਸਥਾਨਾਂ ਤੇ ਨਿਯੁਕਤ ਕੀਤਾ ਗਿਆ। ਕੁਝ ਇਸ ਤਰ੍ਹਾਂ ਦੀ ਵਿਵਸਥਾ ਵੀ ਕੀਤੀ ਗਈ ਕਿ ਯੂਰੋਪੀ ਜਿਹੜੀ ਫੌਜ ਹਰ ਪੱਧਰ ਤੇ ਭਾਰਤੀ ਸੈਨਿਕਾਂ ਅਤੇ ਅਫਸਰਾਂ ਦੀ ਨਿਗਰਾਨੀ ਕਰ ਸਕੇ। ਯੂਰਪੀ ਫੌਜ ਦਾ ਜਿਹੜਾ ਖਰਚਾ ਸੀਗਾ ਜੀ ਉਹ ਵੀ ਭਾਰਤੀ ਜਨਤਾ ਤੇ ਹੀ ਪਾ ਦਿੱਤਾ ਗਿਆ। ਪ੍ਰਦੇਸ਼ਿਕ ਫੋਕਸ ਅਵਧ ਅਵਧ ਰਿਆਸਤ ਕਹਿੰਦੇ ਵੀ ਬੜੀ ਅਮੀਰ ਸੀਗੀ। ਅੰਗਰੇਜ਼ਾਂ ਨੇ ਇਸ ਤੇ ਕਬਜ਼ਾ ਕਰਨ ਦੇ ਲਈ ਵੀ ਅਨੁਚਿਤ ਢੰਗ ਅਪਣਾਇਆ, ਜਿਹਦੇ ਵਿੱਚ ਵਾਜਿਦ ਨਵਾਬ ਵਾਜਿਦ ਅਲੀ ਸ਼ਾਹ ਹਮੇਸ਼ਾ ਅੰਗਰੇਜ਼ਾਂ ਦਾ ਵਫਾਦਾਰ ਰਿਹਾ ਸੀਗਾ, ਅਵਧ ਤੇ ਜਿਹਦਾ ਰਾਜ ਸੀਗਾ, ਪਰੰਤੂ ਫਿਰ ਵੀ ਅੰਗਰੇਜ਼ਾਂ ਨੇ ਉਸ ਦੇ ਰਾਜ ਵਿੱਚ ਦਖਲ ਅੰਦਾਜ਼ੀ ਕਰਨੀ ਸ਼ੁਰੂ ਕਰਤੀ ਤੇ ਅੰਗਰੇਜ਼ਾਂ ਦੇ ਨਵਾਬ ਨੂੰ ਆਪਣੇ ਰਾਜ ਵਿੱਚ ਅੰਗਰੇਜ਼ੀ ਸੈਨਾ ਰੱਖਣ ਦੇ ਲਈ ਮਜਬੂਰ ਕੀਤਾ ਗਿਆ। ਕੁਝ ਸਮੇਂ ਪਿੱਛੋਂ ਸਾਰੀ ਦੇਸੀ ਸੈਨਾ ਨੂੰ ਹਟਾ ਕੇ ਅੰਗਰੇਜ਼ੀ ਸੈਨਾ ਰੱਖੀ ਗਈ। ਇਸ ਕਾਰਨ ਨਵਾਬ ਉੱਤੇ ਖਰਚੇ ਦਾ ਬਹੁਤ ਜ਼ਿਆਦਾ ਬੋਝ ਪੈ ਗਿਆ। ਸੈਨਾ ਵਿੱਚੋਂ ਬਰਖਾਸਤ ਕੀਤੇ ਗਏ ਭਾਰਤੀ ਸੈਨਿਕ ਬੇਕਾਰ ਹੋ ਗਏ। ਅਠਾਰਾਂ ਸੌ ਛਪੰਜਾ ਈਸਵੀ ਵਿੱਚ ਅੰਗਰੇਜ਼ਾਂ ਨੇ ਅਵਧ ਦੇ ਨਵਾਬ ਵਾਜਿਦ ਅਲੀ ਸ਼ਾਹ ਤੇ ਭੈੜੇ ਸ਼ਾਸਨ ਦਾ ਦੋਸ਼ ਲਗਾ ਕੇ ਉਸ ਦੀ ਰਿਆਸਤ ਨੂੰ ਅੰਗਰੇਜ਼ੀ ਰਾਜ ਵਿੱਚ ਸ਼ਾਮਿਲ ਕਰ ਲਿਆ। ਸਿੱਟੇ ਵਜੋਂ ਫਿਰ ਵੱਡੀ ਸੰਖਿਆ ਵਿੱਚ ਅਵਧ ਰਿਆਸਤ ਦੇ ਸੈਨਿਕਾਂ ਨੇ, ਲੋਕਾਂ ਨੇ, ਕਿਸਾਨਾਂ ਨੇ, ਤਾਲੁਕਦਾਰਾਂ ਨੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਵਿੱਚ ਫਿਰ ਭਾਗ ਲਿਆ ਸੀ, ਜੋ ਕਿ ਆਪਾਂ ਆਲਰੇਡੀ ਹੁਣੇ ਪੜ੍ਹ ਕੇ ਆਏ ਸੀਗੇ। ਇੱਕ ਵਾਰ ਇਹਨਾਂ ਪੁਆਇੰਟਸ ਤੇ ਵੀ ਨਿਗਾਹ ਮਾਰ ਲੈਂਦੇ ਹਾਂ ਜਿਹੜੇ ਪੁਆਇੰਟਸ ਆਪਾਂ ਪੜ੍ਹ ਚੁੱਕੇ ਹਾਂ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਨੂੰ ਸੈਨਿਕ ਵਿਦਰੋਹ ਕਿਹਾ ਜਾਂਦਾ ਜਾਂ ਫਿਰ ਭਾਰਤੀ ਸੁਤੰਤਰਤਾ ਦਾ ਸੰਗਰਾਮ ਦਾ ਨਾਂ ਦਿੱਤਾ ਜਾਂਦਾ ਆ। ਇਸ ਵਿਦਰੋਹ ਦੇ ਰਾਜਨੀਤਿਕ, ਸਮਾਜਿਕ, ਧਾਰਮਿਕ, ਆਰਥਿਕ, ਸੈਨਿਕ ਅਤੇ ਤਤਕਾਲੀ ਕਾਰਨ ਹੈਗੇ ਸੀ। ਮੰਗਲ ਪਾਂਡੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਪਹਿਲਾ ਸ਼ਹੀਦ ਹੈਗਾ ਸੀ। ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਫੈਲ ਗਿਆ। ਅੰਗਰੇਜ਼ਾਂ ਨੇ ਭਾਰਤੀ ਰਾਜਿਆਂ ਦੀ ਮਦਦ ਨਾਲ ਅਤੇ ਆਪਣੀ ਸ਼ਕਤੀ ਨਾਲ ਇਸ ਵਿਦਰੋਹ ਨੂੰ ਕੁਚਲ ਦਿੱਤਾ, ਦਬਾ ਦਿੱਤਾ।
ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦਾ ਰਾਜ ਖਤਮ ਹੋ ਗਿਆ ਅਤੇ ਇੰਗਲੈਂਡ ਦੀ ਸਰਕਾਰ ਦਾ ਸਿੱਧਾ ਸਿੱਧਾ ਸ਼ਾਸਨ ਹੋ ਗਿਆ। ਗਵਰਨਰ ਜਨਰਲ ਨੂੰ ਵਾਇਸਰਾਏ ਦੀ ਉਪਾਧੀ ਦੇ ਦਿੱਤੀ ਗਈ। ਅੰਗਰੇਜ਼ ਸਰਕਾਰ ਨੇ ਭਾਰਤੀਆਂ ਨਾਲ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਨਾ ਕਰਨ ਦਾ ਵਿਸ਼ਵਾਸ ਦਿੱਤਾ। ਭਾਰਤੀਆਂ ਨੇ ਭਾਰਤੀਆਂ ਤੇ ਵਪਾਰਕ ਬੰਦਸ਼ਾਂ ਲਗਾ ਦਿੱਤੀਆਂ ਗਈਆਂ, ਜਿਹਦੇ ਨਾਲ ਆਰਥਿਕ ਨੁਕਸਾਨ ਕਾਫੀ ਹੋਇਆ। ਹੁਣ ਅੰਗਰੇਜ਼ਾਂ ਨੇ ਪਾੜੋ ਅਤੇ ਰਾਜ ਕਰੋ, ਡਿਵਾਈਡ ਐਂਡ ਰੂਲ ਦੀ ਨੀਤੀ ਤੇ ਅਮਲ ਕਰਨਾ ਸ਼ੁਰੂ ਕਰਤਾ ਸੀਗਾ। ਭਾਵੇਂ ਇਹ ਵਿਦਰੋਹ ਸਫਲ ਨਾ ਹੋਇਆ, ਪਰ ਦੇਸ਼ ਦੀ ਆਜ਼ਾਦੀ ਲਈ ਸਹਾਇਕ ਸਿੱਧ ਹੋਇਆ, ਕਿਉਂਕਿ ਪਹਿਲੀ ਲੜਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਲੋਕ ਫੇਰ ਹੀ ਉਹਨਾਂ ਚੀਜ਼ਾਂ ਤੋਂ ਮੋਟੀਵੇਸ਼ਨ ਲੈਂਦੇ ਆ। ਐਂਡ ਉਸ ਤੋਂ ਬਾਅਦ ਤੁਸੀਂ ਉੱਨੀ ਸੌ ਸੰਤਾਲੀ ਵਿੱਚ ਵੇਖ ਹੀ ਸਕਦੇ ਹੋ, ਆਪਣਾ ਦੇਸ਼ ਭਾਰਤ ਆਜ਼ਾਦ ਹੋ ਗਿਆ ਸੀ। ਸੋ ਦੋਸਤੋ, ਵੀਡੀਓ ਤੁਹਾਨੂੰ ਪਸੰਦ ਆਈ ਹੋਵੇ, ਕੁਝ ਜਾਣਕਾਰੀ ਪ੍ਰਾਪਤ ਹੋਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਾਕੀ ਆਪਦੇ ਵਿਚਾਰ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਕੋਈ ਸੁਜੈਸ਼ਨ ਹੋਵੇ ਉਹਦੇ ਬਾਰੇ ਵੀ ਲਿਖ ਸਕਦੇ ਹੋ। ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.